ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੋਰ ਸੁਣਾਓ ਜੀ, ਕਿੱਦਾਂ, ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ।
ਹੂੰ।
ਤੇ ਇੱਕ ਨਾ ਮਾਸਟਰ ਜੀ ਕਹਿੰਦੇ ਸੋਚ ਸੋਚ ਦੇ ਵਿੱਚ ਬੜਾ ਫਰਕ ਹੁੰਦਾ ਹੈ।
ਹਾਂਜੀ।
ਬਈ ਜਿਹੜੇ ਬਾਹਰਲੇ ਲੋਕ ਹੈ, ਪੜ੍ਹੇ ਲਿਖੇ ਲੋਕ ਹੈ, ਉਹਨਾਂ ਦੀ ਸੋਚ ਬੜੀ ਵੱਖਰੀ ਹੁੰਦੀ ਹੈ।
ਹੂੰ। ਹਾਂਜੀ।
ਉਹਨਾਂ ਨੇ ਹੁਣ ਗੱਡੀਆਂ ਤਿਆਰ ਕਰੀਆਂ ਦਿਖਾਈ ਜਾਂਦੇ ਹੁੰਦੇ ਨਾ ਬਿਨਾਂ ਡਰਾਈਵਰ ਤੋਂ, ਮਤਲਬ ਕਿ ਉਹ ਲਾ ਕੇ ਮੋੜ ਜੇ ਤੇ ਕਿਹੜੇ ਤੇ ਲਈ ਫਿਰਦੇ ਹੁੰਦੇ ਆ।
ਹਾਂਜੀ ਹਾਂਜੀ। ਹਾਂ ਹਾਂ।
ਤੇ ਉਹ ਕਹਿੰਦੇ ਵੀ ਉਹ ਕਾਰ ਤਿਆਰ ਕਰ ਰਿਹਾ ਵੀ ਉਹਦੇ ਡਰਾਈਵਰ ਦੀ ਲੋੜ ਹੀ ਨਹੀਂ।
ਹਾਂ।
ਠੀਕ ਹੈ, ਉਹ ਕਰੀ ਜਾਂਦੇ ਵੈਰੀ ਨਾਈਸ ਵੈਰੀ ਨਾਈਸ। ਇੱਕ ਇੰਡੀਆ ਵਾਲਾ ਬੈਠਾ ਨੀਵੀਂ ਪਾਈ, ਉਹ ਕਹਿੰਦੇ ਵੀ ਤੂੰ ਕਾਹਤੋਂ ਨੀਵੀਂ ਪਾਈ ਹੈ?
ਕਾ ਹਾਂ।
ਉਹ ਕਹਿੰਦਾ ਮੈਨੂੰ ਟੈਨਸ਼ਨ ਹੋ ਗਈ।
ਹਾਂ।
ਉਹ ਕਹਿੰਦੇ ਕਾਹਦੀ?
ਹਾਂ। ਹੂੰ।
ਕਹਿੰਦਾ ਸਾਲਾ ਕੁੱਟਾਂਗੇ ਕਿਹਨੂੰ ਯਾਰ ਜੇ ਵੱਜ ਬੁੱਝ ਹੈ।
ਅੱਛਾ।
ਆਪਣੇ ਤਾਂ ਪਹਿਲਾਂ ਢਾਉਣਾ ਹੁੰਦਾ ਬੰਦਾ, ਉਧਰਲੇ ਤਾਂ ਜੇ ਵੱਜ ਗਈ ਪਰਾਂ ਹੋ ਕੇ ਖੜ ਜਾਣਾ, ਪੁਲਿਸ ਆ ਜਾਂਦੀ ਹੈ ਨਿਬੇੜ ਦਿੰਦੀ ਹੈ।
ਹਾਂ, ਢਾਉਣਾ ਹੁੰਦਾ, ਸਹੀ ਗੱਲ ਆ। ਹਾਂ ਹਾਂ, ਸਹੀ ਗੱਲ ਹੈ ਜੀ।
ਉਹ ਕਹਿੰਦਾ ਮੈਨੂੰ ਤਾਂ ਇਹ ਫਿਕਰ ਹੈ ਜਦੋਂ ਵੱਜੀ ਕੁੱਟਾਂਗੇ ਕਿਹਨੂੰ, ਬੰਦੇ ਹੀ ਇਹ ਨਹੀਂ ਵਿੱਚ।
ਹੂੰ ਹੂੰ
ਮੈਂ ਕਿਹਾ ਹੁਣ ਤਾਂ ਸਟੀਅਰਿੰਗ ਦੇ ਹੀ ਚੱਪਲਾਂ ਮਾਰਨੀਆਂ ਪਿਆ ਕਰਨੀਆਂ।
ਹੂੰ।
ਜਦੋਂ ਪੁਰਾਣਾ ਟਾਈਮ ਹੁੰਦਾ ਸੀ ਮਾੜੇ ਸਕੂਲੋਂ ਬਹੁਤ ਭੱਜਦੇ ਸੀ, ਛੁੱਟੀ ਲੈਣੀ ਬੜੇ ਬੜੇ ਬਹਾਨੇ ਮਾਰ ਕੇ, ਪਿਓ ਐਵੇਂ ਹੀ ਬਣਾ ਲੈਣਾ, ਰਾਹ ਚੋਂ ਫੜ ਕੇ ਲੈ ਜਾਣਾ ਚਾਚਾ ਤਾਇਆ, ਊਂ ਹੀ ਬਣਾ ਲੈਣਾ, ਆਹ ਚਾਚਾ ਜੀ ਮੇਰਾ ਤਾਇਆ ਜੀ, ਐਂ ਚੱਲ ਜਾਂਦਾ ਸੀ ਉਦੋਂ।
ਹਾਂਜੀ। ਹਾਂ ਹਾਂ। ਹਾਂ। ਹੂੰ। ਹਾਂ। ਹਾਂਜੀ ਹਾਂਜੀ।
ਤੇ ਅਸੀਂ ਨਾ ਐਂ ਕਹਿੰਦੇ ਕੋਈ ਬੱਚਾ ਸੀ,
ਹੂੰ।
ਉਹਨੇ ਮੰਨ ਲਓ ਸਕੂਲ 'ਚ ਬਹਾਨਾ ਮਾਰਤਾ ਤੇ ਹਫ਼ਤਾ ਸਕੂਲ ਹੀ ਨਹੀਂ ਗਿਆ।
ਅੱਛਾ ਜੀ।
ਤੇ ਦਾਦੇ ਤੇ ਪੋਤੇ ਦਾ ਪਿਆਰ ਬੜਾ ਹੁੰਦਾ ਸੀ।
ਅੱਛਾ ਜੀ। ਹਾਂ।
ਇੱਕ ਦਿਨ ਮਾਸਟਰ ਤੁਰਿਆ ਆਵੇ, ਦਾਦਾ ਕਹਿੰਦਾ ਓਏ ਪੁੱਤਰਾ ਲੁਕ ਜਾ, ਓਏ ਉਹ ਲੁਕ ਜਾ, ਤੇਰਾ ਮਾਸਟਰ ਆ ਗਿਆ, ਉਹ ਕੰਜਰਾ ਕੁੱਟੂ, ਲੁਕ ਜਾ।
ਹਾਂ। ਹਾਂ। ਹਾਂ।
ਉਹ ਕਹਿੰਦਾ ਬਾਪੂ ਪਹਿਲਾਂ ਤੂੰ ਲੁਕ ਜਾ, ਬਾਪੂ ਤੂੰ ਲੁਕ ਜਾ।
ਹਾਂ। ਹਾਂ।
ਉਹ ਕਹਿੰਦਾ ਮੈਨੂੰ ਕੀ ਕਹਿ ਤੂੰ ਯਾਰ?
ਹਾਂ। ਹੂੰ।
ਉਹ ਕਹਿੰਦਾ ਤੈਨੂੰ ਵੇਖ ਕੇ ਕੁੱਟੂ।
ਹਾਂ।
ਕਹਿੰਦਾ ਹੈ ਕੰਜਰ, ਮੈਨੂੰ ਵੇਖ ਕੇ ਕਾਹਤੋਂ ਕੁੱਟੂ?
ਹੂੰ।
ਕਹਿੰਦਾ ਬਹਾਨੇ ਹੀ ਮੈਂ ਇਹ ਲਾਇਆ ਮੇਰਾ ਦਾਦਾ ਮਰ ਗਿਆ। ਉਹ ਕਹਿੰਦਾ ਖੜ, ਪਹਿਲਾਂ ਮਾਸਟਰ ਦੇ ਤੂੰ ਕੁੱਟੂ ਕੁੱਟੂ, ਪਹਿਲਾਂ ਮੈਂ ਢਾਉਣਾ, ਸਾਲਿਆ ਮੈਨੂੰ ਮਾਰੀ ਬੈਠਾ।
ਹਾਂ। ਹਾਂ, ਜਿਉਂਦੇ ਨਹੀਂ ਮਾਰੀ ਬੈਠਾ।
ਹਾਂ, ਉਹ ਕਹਿੰਦਾ ਬਹਾਨੇ ਹੀ ਇਹ ਲਾਇਆ ਵੀ ਅੱਠ ਦਿਨ ਆ ਨਹੀਂ ਸਕਦੇ, ਭੋਗ ਤੋਂ ਬਾਅਦ ਆਵਾਂਗੇ। ਹਾਂ, ਉਹ ਹੁੰਦਾ ਵੀ ਸੀ।
ਸਹੀ ਗੱਲ ਆ ਜੀ, ਲਾ ਦਿੰਦੇ ਸੀ ਬਹਾਨੇ।
ਸਾਡੀ ਮਰ ਗਈ ਦਾਦੀ, ਸਾਡੇ ਦੂਜੇ ਮੇਰੇ ਤਾਏ ਦੀ ਮਾਤਾ, ਜਾਣੀ ਜਿਹੜੇ ਚਾਚੇ ਤਾਏ ਦੇ ਪਿਓ ਪੁੱਤ ਹੁੰਦੇ ਆ ਨਾ, ਉਹ ਦਾਦੀ ਮਰ ਗਈ ਸਾਡੀ।
ਹੂੰ। ਹਾਂਜੀ ਹਾਂਜੀ। ਜੀ।
ਤੇ ਅਸੀਂ, ਮੈਂ ਤੇ ਮੇਰੇ ਤਾਏ ਦਾ ਮੁੰਡਾ ਦੋਨੇ ਹੀ ਖੜੇ ਕਲਾਸ 'ਚ ਬਈ, ਹੋਰ ਸਾਰੀ ਕਲਾਸ ਬੈਠੀ ਐ, ਅਸੀਂ ਨਲਾਇਕ ਦੋਨੇ ਖੜੇ, ਕੁੱਟ ਪੈਣ ਵਾਲੀ ਪੂਰੀ ਤਿਆਰ।
ਹਾਂ। ਹੂੰ। ਹੂੰ। ਹੂੰ ਹੂੰ।
ਤੇ ਸਾਡੇ ਤਾਏ ਦਾ ਮੁੰਡਾ ਆਇਆ, ਉਹ ਜਮੇ ਨਹੀਂ ਸਕੂਲ ਗਿਆ।
ਹੂੰ।
ਉਹ ਉਹਨੇ ਨਹੀਂ ਪੁੱਛਿਆ ਵੀ ਆਜ ਗਏ ਜੀ ਜਾਂ ਨਾ ਆਜ ਗਏ ਜੀ, ਸਿੱਧਾ ਟੇਬਲ ਗਿਆ, ਹਾਂਜੀ ਸਾਡੇ ਵਾਲਿਆਂ ਨੂੰ ਲੈ ਕੇ ਜਾਣਾ।
ਹਾਂ। ਹਾਂ। ਹੂੰ। ਹਾਂ।
ਉਹ ਕਹਿੰਦੇ ਕੀ ਤੂੰ ਹੈ ਕਿਵੇਂ, ਤੂੰ ਕਿੱਧਰ ਵੜਿਆ, ਤੂੰ ਸਕੂਲ ਹੈ ਸਾਡੇ ਪਿੰਡ ਦਾ, ਮੈਨੂੰ ਪਤਾ ਹੈ, ਐਸੇ ਕਮਰੇ 'ਚ ਪੜ੍ਹਦੇ ਹੋ, ਮੈਨੂੰ ਪਤਾ ਹੈ।
ਹਾਂ। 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 ਹਾਂ।
ਉਹ ਕਹਿੰਦੀ ਕਿਹੜੀ ਕਲਾਸ 'ਚ? ਕਲਾਸ ਨੂੰ ਨਹੀਂ ਪਤਾ, ਉਹ ਖੜੇ ਦੋਨੇ, ਉਹ ਉਹ ਖੜੇ ਜਿਹੜੇ ਉਹ ਦੋਨੇ, ਦੋਨੋਂ ਲੈ ਕੇ ਜਾਣਾ।
ਹਾਂ ਹਾਂ ਹਾਂ। ਅੱਛਾ।
ਉਹ ਕਹਿੰਦੀ ਪਹਿਲਾਂ ਸ਼ਾਂਤੀ ਨਾਲ ਗੱਲ ਕਰ, ਹੋਇਆ ਕੀ ਆ? ਸਾਡੀ ਬੇਬੇ ਮਰ ਗਈ, ਸੰਸਕਾਰ ਕਰਨਾ, ਉਡੀਕੀ ਜਾਂਦੇ ਆ, ਤੂੰ ਹੋਰ ਪੁੱਛੀ ਜਾਂਦੀ ਹੈ।
ਹੂੰ ਹੂੰ। ਹੂੰ। ਹੂੰ।
ਉਹ ਮੈਂ ਕਿਹਾ ਜੀ ਮੈਡਮ ਜੀ ਅਨਪੜ੍ਹ ਹੈ। ਕਹਿੰਦੀ ਤੁਸੀਂ ਕਿਹੜਾ ਪਟਵਾਰੀ ਲੱਗੇ ਆ, ਲਾਣਾ ਇੱਕੋ ਜਿਹਾ ਹੀ ਆ।
ਹੂੰ।
ਬਸ ਕਹਿੰਦੀ ਤੁਸੀਂ ਸਕੂਲ ਆ ਜਾਂਦੇ, ਆਉਂਦਾ ਨਹੀਂ, ਫਰਕ ਕੋਈ ਨਹੀਂ, ਤੁਸੀਂ ਵੀ ਐਂ ਹੀ ਕਰਦੇ ਆ। ਕਹਿੰਦੀ ਅੱਜ ਲੱਗਿਆ ਪਤਾ ਸਾਰੇ ਹੀ ਇਹੋ ਜਿਹੇ ਤੁਹਾਡੇ ਤਾਂ।
ਹਾਂ।
ਮੈਂ ਕਿਹਾ ਬਾਅਦ ਬਾਅਦ ਹੀ ਆਉਣਗੇ, ਜੇ ਇਹਨੂੰ ਤੋਰ ਦਿਓ ਉਹਦੇ ਨਾਲ ਜੋ ਕੋਈ ਹੋਰ ਆ ਗਿਆ ਫੇਰ ਵੇਖ ਲਿਓ।
ਹਾਂ। ਹਾਂ।
ਹੁਣ ਭਾਈ ਉੱਥੇ ਜਦੋਂ ਦਾਦੀ ਨੂੰ ਚੱਕਿਆ, ਉਦੋਂ ਖਿੱਲਾਂ ਸਿੱਟਦੇ ਸੀ, ਵਿੱਚ ਪੈਸੇ ਸਿੱਟਦੇ ਸੀ, ਕਿਉਂ ਵੱਡੀ ਉਮਰ ਦੀ ਸੀ।
ਹਾਂ। ਹਾਂ। ਅੱਛਾ। ਹੂੰ। ਹੂੰ।
ਹੁਣ ਸਾਨੂੰ ਚਾਅ ਚੜਿਆ ਫਿਰ ਇਹ ਦਾਦੀ ਨੂੰ ਵੇਖ ਕੇ ਵੀ ਕੁੱਟ ਤੋਂ ਬਚ ਗਈ, ਤੇ ਪੰਜ ਸੱਤ ਦਿਨ ਊਂ ਨਹੀਂ ਜਾਂਦੇ ਹੁਣ।
ਹੂੰ। ਹੂੰ ਹੂੰ।
ਠੀਕ ਹੈ, ਅਸੀਂ ਜਦੋਂ ਉਧਰੋਂ ਉਹ ਸਿੱਟੇ, ਉਧਰੋਂ ਮੈਂ ਸਿੱਟਾਂ ਖਿੱਲਾਂ, ਤੇ ਸਾਡਾ ਹਾਸਾ ਨਿਕਲ ਜੇ, ਬੱਖੀਆਂ ਦੁਖਣ ਲੱਗ ਗਈਆਂ ਹੱਸਦਿਆਂ ਦੀਆਂ ਸਾਡੀਆਂ।
ਹਾਂ। ਅੱਛਾ ਜੀ।
ਅਸੀਂ ਭਰਾਵਾ ਮੂੰਹ ਲੁਕੋ ਲਿਆ ਕਰਕੇ ਉੱਥੇ ਬੈਠ ਕੇ ਮੂੰਹ ਲੁਕੋਏ ਵੇ, ਬੁੜੀਆਂ ਸਾਨੂੰ ਫੜੀ ਜਾਣ, ਕਿੰਨਾ ਕਰਦੇ ਸੀ ਦਾਦੀ ਦਾ ਵਿਚਾਰੇ।
ਹਾਂ। ਹਾਂ।
ਬੱਚੇ ਆ ਨਾ, ਬੱਚਿਆਂ ਨੂੰ ਤਾਂ ਪਿਆਰ ਹੁੰਦਾ ਹੀ ਆ, ਇੰਨਾ ਨਾ ਰੋਵੋ ਪੁੱਤ, ਬਿਮਾਰ ਹੋ ਜਾਓਗੇ।
ਹੂੰ। ਹੂੰ।
ਐਂ ਨਹੀਂ ਪਤਾ ਵੀ ਅੰਦਰ ਹੱਸੀ ਜਾਂਦੇ ਕੰਜਰ ਦੇ।
ਹਾਂ, ਹਾਂਜੀ। ਹੱਸੀ ਜਾਂਦੇ ਆ, ਅੱਛਾ, ਹਾਂ।
ਠੀਕ ਹੈ, ਹਾਰ ਕੇ ਦੂਰ ਹੋ ਗਏ ਅਸੀਂ। ਮੈਂ ਕਿਹਾ ਆ ਜਾ ਇੱਧਰ ਆ ਜਾ ਕੰਜਰ ਦੇ ਮਰਵਾਤੇ।
ਹੂੰ।
ਉਹ ਕਹਿੰਦਾ ਬੇਬੇ ਬੜੀ ਯਾਰ, ਜਾਂਦੀ ਜਾਂਦੀ ਵੀ ਦੇਖ ਲੈ ਕੁੱਟ ਤੋਂ ਬਚਾ ਗਈ ਹਨਾ।
ਹਾਂ। ਹਾਂ।
ਤੇ ਹੁਣ ਉਹ ਆਂਗਣਵਾੜੀ ਵਾਲਾ ਸਿਸਟਮ ਚੱਲ ਪਿਆ, ਬੱਚੇ ਤੇਜ਼ ਬਹੁਤ ਹੈ।
ਹਾਂ।
ਪਹਿਲਾਂ ਇੰਨੇ ਤੇਜ਼ ਕਦੋਂ ਹੁੰਦੇ ਸੀ ਜੀ?
ਸਹੀ ਗੱਲ ਹੈ ਜੀ।
ਹੁਣ ਜਿਵੇਂ ਛੇ ਸੱਤ ਸਾਲ ਦਾ ਜਵਾਕ ਪੜ੍ਹਨ ਲੱਗਦਾ ਸੀ, ਸੱਤਵੇਂ ਸਾਲ 'ਚ ਸਕੂਲ ਜਾਣਾ, ਨੀਕਰ ਪਾਈ ਹੋਣੀ, ਸਿਰ ਤੇ ਜੂੜੇ ਤੇ ਰੁਮਾਲ ਜਿਹਾ ਬੰਨਿਆ ਹੁੰਦਾ ਸੀ ਜਿਹਦੇ ਕੇਸ ਰੱਖੇ ਹੁੰਦੇ ਸੀ, ਤੇ ਠੀਕ ਹੈ, ਇੱਕ ਹੱਥ ਨੀਕਰ ਨੂੰ ਹੁੰਦਾ ਸੀ, ਇੱਕ ਝੋਲਾ ਹੁੰਦਾ ਸੀ ਫੱਟੀ ਵਾਲਾ, ਬੋਰੀ ਵਾਲਾ, ਐ ਪਾ ਕੇ ਤੁਰੇ ਜਾਣਾ, ਵਿੱਚ ਬੋਰੀ ਹੁੰਦੀ ਸੀ ਵਿਛਾਉਣ ਵਾਲੀ, ਲੱਸੀ ਵਾਲੀ ਬੋਤਲ ਹੋਣੀ ਕੋਲੇ, ਜਿਵੇਂ ਬਹੁਤ ਪਤਾ ਵੀ ਛੇ ਮਹੀਨੇ ਮੁੜਦੇ ਹੀ ਨਹੀਂ, ਪ੍ਰਬੰਧ ਬਹੁਤ ਹੁੰਦਾ ਸੀਗਾ।
ਹਾਂ। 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 ਹਾਂਜੀ। ਹਾਂ, ਹਾਂਜੀ ਹਾਂਜੀ।
ਇੱਕ ਬੋਰੀ ਦੇ ਨਾਲ ਆਏ ਜਦੋਂ ਮੀਂਹ ਆ ਜਾਣਾ, ਮਾਰ ਕੇ ਗੋਡਾ ਬਣਾ ਕੇ ਚੜੂੰਗਾ, ਛਤਰੀ ਹੁੰਦੀ ਸੀ ਉਹੀ ਸਿਰ ਤੇ ਲੈ ਲੈਣੀ ਮੀਂਹ ਤੋਂ ਬਚਣ ਨੂੰ।
ਹਾਂ। ਹਾਂ।
ਠੀਕ ਹੈ, ਤੇ ਉਹ ਬਈ ਸਮਾਂ ਸੀਗਾ, ਭੋਲਾਪਣ ਸੀ।
ਹੂੰ। ਹੂੰ।
ਹੁਣ ਵਾਲੇ ਜਵਾਕ ਤੇਜ਼ ਬੜੇ ਆ।
ਹੂੰ।
ਉਹ ਕਹਿੰਦਾ ਹੁਣ ਇੱਕ ਬੱਚੇ ਨੇ ਆਂਗਣਵਾੜੀ 'ਚ ਲੈ ਗਏ ਉਹਨੂੰ, ਹੁਣ ਵਜਨ ਵੁਜਨ ਤੋਲਦੇ ਆ, ਉਹਨਾਂ ਨੇ ਚੜਾ ਲਿਆ ਕੰਡੇ ਤੇ।
ਹੂੰ। ਹਾਂ। ਹਾਂਜੀ ਹਾਂਜੀ।
ਜਵਾਕ ਨੇ ਵੇਖਿਆ ਜੋ ਕੰਡੇ ਤੇ ਚੜਾਇਆ, ਕਹਿੰਦੇ ਸਵੇਰੇ ਲਿਆਇਓ।
ਹਾਂ।
ਠੀਕ ਆ ਬਸ।
ਹਾਂ।
ਉਹ ਗਿਆ ਹੀ ਨਹੀਂ।
ਹਾਂ।
ਵੀਰ ਗਿਆ, ਉਹ ਕਹਿੰਦਾ ਮੈਂ ਨਹੀਂ ਜਾਣਾ। ਉਹਦਾ ਦਾਦਾ ਆ ਗਿਆ, ਪੁੱਤ ਕਹਿੰਦਾ ਜਾ, ਕਹਿੰਦਾ ਸਾਲੇ ਵੇਚ ਦੇਣਗੇ ਯਾਰ।
ਹਾਂ। ਹਾਂ।
ਉਹ ਕਹਿੰਦਾ ਨਹੀਂ ਪੁੱਤ ਵੇਚ ਦੇਣ, ਕਹਿੰਦਾ ਕੱਲ ਤਲਾ ਕੇ ਲਿਆਏ ਮੈਨੂੰ।
ਹਾਂ।
ਕਹਿੰਦਾ ਉਹ ਕਹਿੰਦੇ ਸੀ ਲਿਆਇਓ ਕੋਈ ਨਹੀਂ।
ਹਾਂ।
ਉਹ ਕਹਿੰਦਾ ਪੁੱਤ ਵਜਨ ਊਂ ਕਰਦੇ ਆ। ਕਹਿੰਦਾ ਨਹੀਂ ਯਾਰ ਸੌਦਾ ਹੋਇਆ ਬਾਪੂ ਇਹਨਾਂ ਦਾ।
ਹਾਂ।
ਕਹਿੰਦਾ ਉਹਨੇ ਤੋਲ ਕੇ ਕਿਹਾ ਵੀ ਠੀਕ ਹੈ ਲਿਆਇਓ, ਮੈਂ ਨਹੀਂ ਜਾਂਦਾ।
ਹਾਂ।
ਕਿਉਂਕਿ ਹੁਣ ਜਵਾਕ ਤੇਜ਼ ਬੜੇ ਆ। ਉਹਨੇ ਕਿਹਾ ਸਾਲਿਆਂ ਨੇ ਤੋਲ ਕਰਾਤਾ ਕਿਤੇ ਵੇਚ ਹੀ ਨਾ ਦੇਣ ਹਨਾ, ਕਿਉਂਕਿ ਜਵਾਕ ਡਰਦੇ ਆ ਯਾਰ।
ਤੇਜ਼ ਬਹੁਤ ਆ ਜੀ। ਹਾਂ। ਹਾਂਜੀ ਹਾਂਜੀ।
ਪਹਿਲਾਂ ਵਾਲਾ ਸਮਾਂ ਤੇ ਹੁਣ ਵਾਲੇ ਸਮੇਂ 'ਚ ਬਾਹਲਾ ਬਦਲਾਅ ਆ ਗਿਆ।
ਹਾਂਜੀ।
ਠੀਕ ਹੈ ਨਾ।
ਹੂੰ।
ਹੁਣ ਤਾਂ ਮੰਨ ਲਾ ਪਤਾ ਨਹੀਂ, ਪਹਿਲਾਂ ਸਾਡੇ ਉਹ ਫਿਲਮਾਂ ਬਣਾਉਂਦੇ ਹੁੰਦੇ ਸੀ ਅਸੀਂ ਛੋਟੇ ਹੁੰਦੇ,
ਅੱਛਾ ਜੀ।
ਤੇ ਜਿਹਦਾ ਬੱਸ ਬਣਾਉਣੀ ਤਾਂ ਰੱਸੀ ਬੰਨ੍ਹ ਕੇ ਤੇ ਉਹਦੇ ਵਿੱਚ ਵੜ ਜਾਣਾ ਸਾਰਿਆਂ ਨੇ।
ਹਾਂ।
ਇੱਕ ਮੂਹਰੇ ਡਰਾਈਵਰ ਹੁੰਦਾ ਸੀ, ਮਗਰਲਿਆਂ ਨੇ ਭੱਜੇ ਜਾਣਾ, ਐਵੇਂ ਤੰਗ ਹੋਣਾ ਨਾਲੇ ਤਾਂ ਵਿੱਚ ਨਾਲੇ ਐਂ ਪਾਪਾ ਚਲੋ ਵੀ ਬੌਡਿਆਂ ਵਾਲੇ ਬਾਰੀ ਦੇ ਨੇੜੇ ਖੜਾ ਨਾ ਰਹਿ ਜਾ ਵੀਰ, ਚਲੋ ਵੀ ਫੇਰ ਨਹੀਂ ਰੁਕਣੀ ਬੜਾ ਟਾਈਮ, ਟਿਕਟਾਂ ਵੀ ਟਿਕਟਾਂ ਟਿਕਟਾਂ ਟਿਕਟਾਂ, ਬੱਚੇ ਐਵੇਂ ਪਰਚੀਆਂ ਫੜਾਉਂਦੇ ਫਿਰਨਾ, ਉਵੇਂ ਜਮ੍ਹਾਂ ਕਰਨਾ ਯਾਰ ਸਾਰਾ ਕੁਛ।
ਹਾਂ। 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 ਹਾਂ ਹਾਂ। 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 ਹੂੰ।
ਹੂੰ।
ਮੋੜ ਆ ਗਿਆ, ਐਵੇਂ ਸਾਰਿਆਂ ਨੇ ਹਿੱਲਣਾ ਹਲੂਣਾ ਤੇ ਵੱਜੀ।
ਹਾਂ, ਹਾਂ, ਹਾਂਜੀ।
ਫਿਰ ਇੱਟਾਂ ਵਾਲਾ ਜੁਗਾੜ ਆ ਗਿਆ ਜੀ।
ਅੱਛਾ।
ਇੱਟਾਂ ਦੇ ਚੱਠੇ ਆ ਗਏ, ਜਿਵੇਂ ਇੱਟਾਂ ਆ ਗਈਆਂ ਜਿਹੜੀਆਂ ਰੱਖ ਕੇ ਇੱਟ ਤੇ ਉੱਤੇ ਇੱਟ ਰੱਖ ਕੇ ਸਟੀਅਰਿੰਗ ਬਣਾ ਹਾਂ ਵੀ ਬਹਿ ਜਾਓ, ਬਹਿ ਜਾਓ ਕਰਾਂ, ਬਹਿ ਜਾਓ, ਚੱਲੀ ਆਵਾਜ਼ ਕਹਿੰਦੇ ਡੰਡਾ ਪਾ ਕੇ ਚੱਲ।
ਸਟੀਅਰਿੰਗ ਬਣਾਉਣਾ, ਹਾਂ। ਹਾਂ। ਹਾਂ।
ਉਹ ਸਿਸਟਮ ਹੀ ਇਹੋ ਜਿਹੀ ਸੀ ਯਾਰ ਉਦੋਂ। ਗੇਮਾਂ ਕਿਹੜਾ ਲੈ ਕੇ ਦਿੰਦਾ ਸੀ?
ਹੂੰ। ਸਹੀ ਗੱਲ ਹੈ, ਖੇਡਾਂ ਹੀ ਆਹ ਸੀ।
ਜਿਹਦੀਆਂ ਇੱਟਾਂ ਹੋਣਗੀਆਂ ਉਹਦੇ ਖੇਤ ਹੀ ਬਹਿ ਜਾਂਦੇ ਸੀ ਲਾ ਕੇ ਮੋਰਚਾ।
ਹੂੰ, ਸਹੀ ਗੱਲ ਆ ਜੀ।
ਤੇ ਹੁਣ ਤਾਂ ਵੈਸੇ ਕੋਈ ਇੱਟ ਨੂੰ ਹੱਥ ਹੀ ਨਹੀਂ ਲਾਉਣ ਦਿੰਦਾ, ਪਹਿਲੀ ਗੱਲ ਤਾਂ ਕੋਈ ਕੁੱਟੂ।
ਹੂੰ।
ਤੇ ਫੇਰ ਭਾਈ ਉਹ ਰਾਜਕੁਮਾਰ ਰਾਜੂ ਜਿਹੜਾ ਸਾਈਕਲ ਚਲਾਉਂਦਾ ਹੁੰਦਾ ਸੀ, ਤਿੰਨ ਦਿਨ ਸਾਈਕਲ ਤੇ ਹੀ ਰਹਿੰਦਾ ਸੀ, ਰਾਤ ਨੂੰ ਉਹਨੂੰ ਮਿੱਟੀ 'ਚ ਨੱਪ ਦਿੰਦੇ ਸੀ।
ਹਾਂ, ਹਾਂ। ਹਾਂ, ਹਾਂ।
ਤੇ ਉਹਨੇ ਟਿਊਬਾਂ ਖਾਈ ਜਾਣੀਆਂ, ਕੱਚ ਖਾਈ ਜਾਣਾ ਕੰਜਰ ਦੇ ਨੇ, ਬੋਤਲਾਂ ਭੰਨੀ ਜਾਣੀਆਂ, ਇੱਟਾਂ ਭੰਨੀ ਜਾਣੀਆਂ ਆਪਦੇ ਤੇ।
ਹਾਂ। ਕਰਤੱਵ ਦਿਖਾਉਂਦੇ ਹੁੰਦੇ ਸੀ ਸਰਕਸ ਹੈ ਨਾ ਜੀ।
ਅਸੀਂ ਵੀ ਸਿੱਖ ਗਏ, ਅਸੀਂ ਇੱਟਾਂ ਤੋੜਨ ਸਿੱਖ ਗਏ ਬਈ।
ਹਾਂ। ਹਾਂ।
ਅਸੀਂ ਤਾਂ ਸਕੂਲ ਦੀਆਂ ਇੱਟਾਂ ਇੱਥੇ ਰੱਖਣੀਆਂ, ਮਾਸਟਰ ਜੀ ਕੋਈ ਵੀ ਭੰਨ ਸਕਦਾ ਲੈ, ਇੱਟ ਇੱਥੇ ਰੱਖੋ, ਆ ਵਿਚਾਲੇ ਗਾਇਬ ਆ ਨਾ, ਇੱਥੇ ਰੱਖ ਕੇ ਜਿੰਨੇ ਜ਼ੋਰ ਨਾਲ ਮਰਜ਼ੀ ਸੱਟ ਮਾਰੋ ਜੀ, ਇੱਟ ਪੜਕ ਜਾਊ।
ਹਾਂ। ਹਾਂ। ਹਾਂ।
ਜੇ ਇੱਕ ਆ ਔਖੇ ਹੋਵਾਂਗੇ, ਦੋ ਆ ਹੋਰ ਸੌਖੇ, ਤਿੰਨ ਆ ਹੋਰ ਸੌਖੇ।
ਅੱਛਾ, ਠੀਕ ਹੈ।
ਛਾਤੀ ਤੇ ਰੱਖ ਕੇ ਭੰਨ ਲਓ, ਜਿੱਥੇ ਮਰਜ਼ੀ ਭੰਨ ਲਓ, ਇੱਟ ਮਾੜੇ ਨਾ ਟੁੱਟ ਜਾਂਦੀ ਹੈ। ਠੀਕ ਹੈ, ਉਹ ਟ੍ਰਿਕਾਂ ਹੀ ਹੁੰਦੀਆਂ ਭਾਈਜਾਨ, ਮਤਲਬ ਕਿ ਆਪਣੇ ਨਹੀਂ ਲੱਗਦਾ ਯਾਰ, ਉਹ ਚੀਜ਼ ਤੇ ਹੀ ਵੱਜਦਾ।
ਹੈਂ, ਹੈਂ, ਠੀਕ ਹੈ। ਹਾਂ। ਹਾਂਜੀ, ਹਾਂਜੀ।
ਅਸੀਂ ਫਿਰ ਬਈ ਸਿੱਖ ਗਏ, ਅਸੀਂ ਐਵੇਂ ਸਕੂਲ ਵਾਲੇ ਜਵਾਕ ਇਕੱਠੇ ਕਰ ਲਏ, ਆ ਜਾਓ ਬਈ, ਐਵੇਂ ਸਾਈਕਲ ਦੇ ਗੇੜੇ ਦੇ ਕੇ।
ਹੂੰ। ਹੂੰ।
ਬਹੁਤ ਔਖਾ ਮੈਂ ਹੁਣ ਇੱਟਾਂ ਭੰਨਣੀਆਂ ਪੈਣੀਆਂ, ਇੱਟਾਂ ਭੰਨ ਲੈਣੀਆਂ।
ਹਾਂ, ਹਾਂ। ਹਾਂ। ਅੱਛਾ ਜੀ।
ਅਸੀਂ ਤਾਂ ਸੱਤ ਅੱਠ ਦਿਨ ਚਲਾਈ ਰੱਖਿਆ ਜਾਦੂਗਰ, ਅਸੀਂ ਤਾਂ ਸਾਰੇ ਬਣਾਤੇ ਰੋੜੇ ਜੀ, ਜਿੰਨੀਆਂ ਇੱਟਾਂ ਪਈਆਂ ਸੀ।
ਹਾਂ। ਹੂੰ।
ਅਗੇ ਹੁਣ ਬੰਦ ਕਰ ਗਏ, ਓਏ ਇੱਟਾਂ ਮੁੱਕ ਗਈਆਂ।
ਹੂੰ।
ਤੇ ਜਿੱਦੇ ਮਾਸਟਰ ਆਏ ਉਹ ਕਹਿੰਦੇ ਆਹ ਕਰਿਆ, ਉਹ ਕਹਿੰਦੇ ਜੀ ਤਾਰੀ ਹੁਣੀ ਜਾਦੂਗਰ ਬਣਦੇ ਹੁੰਦੇ ਆ।
ਹੂੰ। ਹਾਂ, ਸਰਕਸ ਕਰਦੇ।
ਉਹਨਾਂ ਨੇ ਸੱਦ ਲਿਆ ਸਾਡਾ ਬੁੜਾ, ਕਹਿੰਦੇ ਜੀ ਹਜ਼ਾਰ ਇੱਟ ਸੀਗਾ, ਆਹ ਲੈ ਜਾਓ, ਆਹ ਇੱਟ ਲਗਾ ਕੇ ਦਿਓ।
ਹਾਂ। ਹਾਂ।
ਫਿਰ ਬਸ ਫਿਰ ਘਰੇ ਆ ਗਏ, ਜਦੋਂ ਟਰੈਕ ਕੱਢੀ ਸਾਡੇ ਚ ਉਹਨਾਂ ਨੇ, ਮੈਂ ਕਹਿੰਦਾ ਬੰਨ ਕੇ ਕੁੱਟਦੇ ਸੀ ਬਈ, ਸਾਲਿਆ ਇੰਨੀ ਮਹਿੰਗੀ ਇੱਟ ਤੋੜਤੀ।
ਹੈਂ, ਹੈਂ। ਹਾਂ। ਹਾਂ।
ਉਦੋਂ ਨਾਲੇ ਬੇਲਾ ਵੀ ਛੇ ਪੰਜ ਚਾਰ ਸੌ ਨੂੰ ਹੋਊਗੀ ਹਜ਼ਾਰ, ਤਾਂ ਬੜੀ ਕੁੱਟ ਪਈ ਬਈ।
ਹਾਂ, ਹਾਂਜੀ। ਹਾਂ।
ਘੱਟ ਹੀ ਹੋਊ ਉਦੋਂ ਤਾਂ, ਇਦੋਂ ਵੀ ਸਸਤ ਕੋਈ ਹੋਊ, ਕੱਚੀਆਂ ਇੱਟਾਂ ਤਾਂ ਘਰ ਪਾਉਂਦੇ ਹੁੰਦੇ ਸੀ ਯਾਰ, ਹਨਾ।
ਹਾਂਜੀ। ਹਾਂਜੀ, ਜੀ, ਜੀ, ਹਾਂ, ਹਾਂ।
ਤੇ ਯਾਰ ਉਹ ਸਮਾਂ ਨਹੀਂ ਆਉਣਾ ਯਾਰ ਮੁੜ ਕੇ, ਪਰ ਉਹ ਬਚਪਨ ਅੱਜ ਕਿਸੇ ਤੇ ਵੀ ਹੈ ਨਹੀਂ, ਉਹਨੂੰ ਦੁਨੀਆ ਪਛਤਾਉਂਦੀ ਹੈ।
ਨਹੀਂ ਆਉਣਾ, ਸਹੀ। ਹਾਂ। ਸਹੀ ਗੱਲ ਆ ਜੀ।
ਆਹ ਬੱਚਿਆਂ ਨੂੰ ਪਤਾ ਹੀ ਨਹੀਂ ਬਚਪਨ ਹੁੰਦਾ ਕੀ ਹੈ। ਇਹ ਤਾਂ ਮੋਬਾਈਲਾਂ 'ਚ ਵੜ ਗਏ ਯਾਰ, ਮੋਬਾਈਲਾਂ 'ਚ ਇਸ ਤਰੀਕੇ ਨਾਲ ਵਾੜਿਆ ਯਾਰ ਕਿ ਨਿਕਲ ਹੀ ਨਹੀਂ ਸਕਦੇ ਸਾਇੰਸ ਨੇ ਯਾਰ, ਹੈਂ।
ਹੂੰ। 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 ਨਿਕਲ ਨਹੀਂ ਸਕਦੇ, ਸਹੀ ਗੱਲ ਹੈ, ਹਾਂ।
ਸਾਰੀ ਉਮਰ ਯਾਰ ਸਾਰਾ ਬੈੱਡ ਤੇ ਬੈਠੇ ਰਹੋ, ਖੇਡੀ ਜਾਓ, ਦੇਖੀ ਜਾਓ, ਬਾਹਰ ਨਹੀਂ ਜਾਣਾ, ਕਿਤੇ ਨਹੀਂ ਜਾਣਾ।
ਹੂੰ, ਹੂੰ।
ਮੰਨ ਲਾ ਯਾਰ ਉਹ ਜੀਵਨ ਹੁੰਦਾ ਸੀ ਯਾਰ, ਛਾਲਾਂ ਮਾਰਨੀਆਂ, ਸੱਪਾਂ ਦੇ ਉੱਤੋਂ ਦੀ ਭੱਜੇ ਫਿਰਨਾ ਯਾਰ, ਕੋਈ ਸਭ ਨਾਲ ਆੜੀ ਸੀ, ਹੈਂ।
ਹੂੰ। ਸਹੀ ਗੱਲ ਹੈ। ਹਾਂ, ਸਹੀ ਗੱਲ ਹੈ ਜੀ।
ਤੇ ਹੁਣ ਇਸ ਵੇਲੇ ਇਦੋਂ ਬਾਅਦ ਪੂਰਾ ਹਨੇਰੇ ਕਿਹੜੇ ਮਰਜ਼ੀ ਜਵਾਕ ਨੂੰ ਕਹਦੇ ਵੀ ਜਾ ਜਾ ਨਾ ਹਨੇਰਾ ਮੈਂ ਨਹੀਂ ਜਾਂਦਾ, ਹੈਂ, ਹੱਥ ਨਹੀਂ ਲਾਉਂਦਾ।
ਹਾਂ, ਹਾਂ, ਹਨੇਰਾ, ਸਹੀ ਗੱਲ, ਸਹੀ ਗੱਲ ਹੈ।
ਤੇ ਅਸੀਂ ਇਹੋ ਜਿਹੇ ਹਨੇਰੇ ਛਿੱਟੀਆਂ ਦੇ ਕੁੰਨੂਆਂ 'ਚ ਬੜੇ ਫਿਰਦੇ ਹੁੰਦੇ ਸੀ, ਲੁਕੇ ਫਿਰਦੇ ਹੁੰਦੇ ਸੀ, ਹੈਂ।
ਹਾਂ। ਹਾਂ, ਸਹੀ ਗੱਲ ਹੈ ਜੀ।
ਯਾਰ ਉਹ ਗੱਲਾਂ ਨਹੀਂ ਮਿਲਣੀਆਂ, ਉਹ ਪੰਜਾਬ ਆ ਹੀ ਨਹੀਂ ਸਕਦਾ ਮੁੜ ਕੇ।
ਬਿਲਕੁਲ ਜੀ। ਸਹੀ ਗੱਲ ਹੈ ਜੀ।
ਕਿਉਂਕਿ ਜਿੰਨਾ ਚਿਰ ਆ ਮੋਬਾਈਲ ਹੈ,
ਚੰਗੇ ਵੇਲੇ ਸੀ ਉਹ, ਹਾਂ, ਸਹੀ ਗੱਲ ਹੈ। ਮੋਬਾਇਲ ਨੇ।
ਜੇ ਇਹ ਉੱਠ ਜੇ ਨਾ ਤੇ ਬਹੁਤ ਬਿਮਾਰੀਆਂ ਤੋਂ ਬਚ ਜਾਂਗੇ, ਕੋਈ ਟੈਨਸ਼ਨ ਨਹੀਂ ਰਹਿਣੀ ਜੀ, ਕੁਛ ਨਹੀਂ ਰਹਿਣਾ।
ਹਾਂ। ਹਾਂ। ਹਾਂਜੀ। ਹਾਂ।
ਕਿਉਂਕਿ ਇਹ ਇੱਕ ਮੋਬਾਈਲ ਐਸਾ ਜਰੀਆ ਹੈ ਜਿਹੜਾ ਬੰਦੇ ਨੂੰ ਬਹੁਤ ਟੈਨਸ਼ਨ ਦਿੰਦਾ।
ਹਾਂ। ਹਾਂ।
ਜੇ ਰਿਸ਼ਤੇਦਾਰ ਨੇ ਆਉਣਾ ਤਿੰਨ ਦਿਨ ਬਾਅਦ ਹੈ, ਜਾਂ ਤੁਹਾਡੇ ਕੋਲੋਂ ਪੈਸੇ ਲੈਣੇ ਆ, ਜਾਂ ਕੋਈ ਉਹਨੇ ਕੋਈ ਹੋਰ ਸੁੱਖ ਸੁਨੇਹਾ ਦੁੱਖ ਦਾ ਕੋਈ ਵੀ ਗੱਲ ਕਰਨੀ ਹੈ, ਤਿੰਨ ਦਿਨ ਪਹਿਲਾਂ ਤੁਹਾਨੂੰ ਟੈਨਸ਼ਨ ਪੈ ਜਾਣੀ ਹੈ, ਕਿਉਂਕਿ ਉਹਨੇ ਤਿੰਨ ਦਿਨ ਪਹਿਲਾਂ ਦੱਸਣਾ।
ਹੂੰ। ਹੂੰ। ਦੱਸਣਾ।
ਤੇ ਕਿੱਥੇ ਆਏ ਤੋਂ ਹੀ ਪਤਾ ਲੱਗਦਾ ਸੀ ਯਾਰ, ਠੀਕ ਹੈ।
ਹਾਂ। ਹੂੰ।
ਤੇ ਨਾ ਮਗਰਲਿਆਂ ਨੂੰ ਪਤਾ ਹੁੰਦਾ ਸੀ ਪਹੁੰਚ ਗਿਆ ਕਿ ਨਹੀਂ, ਨਾ ਇੱਧਰਲੇ ਨੂੰ ਪਤਾ ਹੁੰਦਾ, ਪਤਾ ਹੁੰਦਾ ਸੀ ਵੀ ਦੋ ਦਿਨ ਰਹਿ ਕੇ ਆਊਗਾ।
ਹਾਂ, ਉਹ ਚਾਅ ਵੀ ਹੁੰਦਾ ਸੀਗਾ ਜੀ।
ਤੇ ਉਹ ਹੁਣ ਤਾਂ ਉਹ ਗੱਲਾਂ ਹੀ ਹੈ ਨਹੀਂ ਯਾਰ, ਖਰਚੇ ਕਿੱਥੋਂ ਹੋਣੇ ਸੀ?
ਗੱਲਾਂ ਹੀ ਹੈ ਨਹੀਂ। ਹਾਂ।
ਹੁਣ ਰਿਸ਼ਤੇਦਾਰ ਨੇ ਆਉਣਾ ਹੁੰਦਾ ਤਾਂ ਪਹਿਲਾਂ ਤਾਂ ਰੁਪਈਏ ਪੰਜ ਹਜ਼ਾਰ ਦਾ ਸਮਾਨ ਲਿਆ ਕੇ ਰੱਖਦਾ ਅਗਲਾ ਵੀ ਆਉਣਾ।
ਹਾਂ, ਸਹੀ ਗੱਲ ਹੈ।
ਅੱਗੇ ਪਤਾ ਹੀ ਨਹੀਂ ਹੁੰਦਾ ਸੀ ਆਉਣਾ।
ਹਾਂ।
ਇੰਨਾ ਫਰਕ ਪੈ ਗਿਆ, ਜਾਣੀ ਇਸ ਕਰਕੇ ਕਹਿੰਦੇ ਵੀ ਉਹ ਸਮਾਂ ਨਹੀਂ ਆਉਣਾ।
ਹਾਂ। ਹਾਂ।
ਜੇ ਲਿਆਉਣਾ ਤਾਂ ਮੋਬਾਇਲ ਪਰਾਂ ਕਰਨਾ ਪਊ।
ਹਾਂ।
ਹੁਣ ਇਹ ਤਾਂ ਹੈ ਨਹੀਂ ਗਾ ਵੀ ਬਿਲਕੁਲ ਬਿਲ ਨਾ ਬੱਚਿਆਂ ਤੋਂ ਨਹੀਂ, ਸਾਰਿਆਂ ਤੋਂ ਦੂਰ ਹੋਵੇ।
ਹਾਂ, ਬੱਚਿਆਂ ਤੋਂ ਦੂਰ ਰੱਖਣਾ ਪਊਗਾ। ਹੂੰ।
ਇੱਕ ਹੁਸ਼ਿਆਰਪੁਰ ਕੋਲੇ ਪਿੰਡ ਹੈ ਜੀ, ਪੰਜਾਬ ਦੇ ਵਿੱਚ ਹੀ ਹੈ, ਕੱਚਾ ਪਿੰਡ ਹੈ।
ਅੱਛਾ ਜੀ। ਹਾਂ।
ਮਤਲਬ ਉੱਥੇ ਬਹੁਤ ਲੋਕ ਜਾਂਦੇ ਆ ਜਿਹੜੇ ਟੈਨਸ਼ਨ ਦਾ ਸ਼ਿਕਾਰ ਹੈ, ਬਿਲਕੁਲ ਹੰਡਰਡ ਪਰਸੈਂਟ ਠੀਕ ਹੁੰਦੇ ਆ।
ਹੂੰ। ਅੱਛਾ।
ਇੱਕ ਮਹੀਨੇ ਲਈ ਵਾੜਦੇ ਆ ਉਹ, ਤੁਹਾਡਾ ਫੋਨ ਵੀ ਫੜ ਲੈਣਾ ਉਹਨਾਂ ਨੇ, ਠੀਕ ਹੈ ਜੀ।
ਹਾਂ। ਅੱਛਾ। ਹਾਂ।
ਜਦੋਂ ਤੁਹਾਡੇ ਕੋਲੋਂ ਤੁਹਾਡਾ ਇੱਕ ਮਹੀਨੇ ਲਈ ਫੋਨ ਫੜ ਲਿਆ, ਤੁਸੀਂ ਬਿਮਾਰ ਤਾਂ ਵੈਸੇ ਹੀ ਨਹੀਂ ਰਹੇ, ਠੀਕ ਹੈ।
ਵੈਸੇ ਨਹੀਂ ਜਾਣਾ, ਸਹੀ ਗੱਲ ਹੈ।
ਘਰਦਿਆਂ ਨਾਲ ਤੁਹਾਡੀ ਗੱਲ ਕਰਾ ਦੇਣੀ ਵੀ ਨੋ ਪ੍ਰੋਬਲਮ, ਨਜ਼ਾਰੇ ਲੈ ਬਾਪੂ, ਤੂੰ ਹੁਣ ਬਾਹਰਲੇ ਮੁਲਕ 'ਚ ਆ, ਮਹੀਨੇ ਨੂੰ ਮਿਲਾਂਗੇ, ਠੀਕ ਹੈ।
ਹਾਂ। ਹੂੰ ਹੂੰ।
ਉਹਨਾਂ ਨੇ ਮੋਬਾਇਲ ਫੜ ਲਿਆ, ਤੁਸੀਂ ਅੰਦਰ ਰਹੋ, ਤੁਹਾਨੂੰ ਘਰ ਦੇ ਦੇਣਾ। ਉਵੇਂ ਬਜ਼ੁਰਗ ਬੈਠੇ ਆ, ਉਵੇਂ ਸਾਰੇ ਤਾਂਸਾਂ ਖੇਡਦੇ ਆ, ਉਹਨਾਂ ਦੇ ਵਿੱਚ ਗੇੜੇ ਕੱਢੋ, ਘੁੰਮੋ ਫਿਰੋ, ਨਜ਼ਾਰੇ ਲਓ, ਕਿਤਾਬਾਂ ਪਈਆਂ, ਅਖਬਾਰ ਪਏ ਆ, ਪੜ੍ਹੋ, ਠੀਕ ਹੈ।
ਹੂੰ। ਹੂੰ। ਹੂੰ।
ਪੁਰਾਣਾ ਕਲਚਰ, ਉਹਦੇ ਨਾਲ ਕੀ ਹੈ, ਬੰਦੇ ਦਾ ਜਿਹੜਾ ਦਿਮਾਗ ਹੈ ਉਹ ਸੈੱਟ ਹੋ ਜਾਂਦਾ, ਉਹ ਟੈਨਸ਼ਨ ਹੈ ਜਿਹੜੀ ਉਹ ਬਿਲਕੁਲ ਖਤਮ ਹੋ ਜਾਂਦੀ ਹੈ, ਠੀਕ ਹੈ ਨਾ।
ਹੂੰ। ਜੀ। ਖਤਮ ਹੋ ਜਾਂਦੀ ਹੈ ਜੀ।
ਕਿਉਂਕਿ ਅੱਜ ਤਾਂ ਮੈਨੂੰ ਪਤਾ ਨਹੀਂ, ਉਹ ਕਹਿੰਦਾ ਵੀ ਜਿਹੜੀ ਮਤਲਬ ਕਿ ਆਤਮ ਹੱਤਿਆ ਦੋ ਤਰ੍ਹਾਂ ਦੀ ਹੈ ਅੱਜ, ਪਹਿਲਾਂ ਨਹੀਂ ਸੀ।
ਹੂੰ।
ਪਹਿਲਾਂ ਵਿਆਹ ਹੁੰਦੇ ਸੀ, ਵਿਆਹ ਹੁੰਦੇ ਸੀ ਤੇ ਬੜੇ ਚਾਵਾਂ ਨਾਲ ਹੁੰਦੇ ਸੀ ਤੇ ਰਿਸ਼ਤਿਆਂ ਨੂੰ ਤੋੜ ਤੱਕ ਨਿਭਾਇਆ ਜਾਂਦਾ ਸੀ, ਬੜੀ ਸਰਧਾ ਨਾਲ ਨਿਭਾਇਆ ਜਾਂਦਾ ਸੀ। ਕੋਈ ਲੜ ਲੜਾਈ ਨਹੀਂ, ਕੋਈ ਨਹੀਂ, ਜਨਾਨੀ ਦਾ ਮਤਲਬ ਨਹੀਂ ਬੰਦੇ ਦੇ ਸਾਹਮਣੇ ਉੱਚੀ ਬੋਲ ਜੇ। ਤੇ ਹੁਣ ਉਹ ਕਹਿੰਦਾ ਕਿਸੇ ਸੱਜਣ ਦਾ ਵਿਆਹ ਧਰਿਆ ਸੀ, ਉਹ ਕਹਿੰਦਾ ਵੀ ਕਿਵੇਂ ਆ, ਕਹਿੰਦੇ ਵਧਾਈਆਂ, ਕਹਿੰਦਾ ਕਾਹਦੀਆਂ ਸਾਲਿਓ ਆਤਮ ਹੱਤਿਆ ਕਰਨ ਲੱਗਿਆ ਵਧਾਈਆਂ ਦਿੰਦੇ ਆ।
ਹੂੰ। ਅੱਛਾ। ਹੂੰ।
ਉਹ ਕਹਿੰਦਾ ਆਤਮ ਹੱਤਿਆ ਥੋੜ੍ਹੀ ਹੈ, ਕਹਿੰਦਾ ਤੇਰਾ ਤਾਂ ਵਿਆਹ, ਕਹਿੰਦਾ ਆਤਮ ਹੱਤਿਆ ਹੀ ਆ ਬਾਈ, ਘਰ ਦੇ ਬਾਹਲਾ ਜ਼ੋਰ ਪਾਉਂਦੀ ਤਾਂ ਲੱਗਿਆ ਕਰਨ।
ਹੂੰ। ਹੂੰ।
ਉਹ ਕਹਿੰਦਾ ਕਿਉਂ? ਕਹਿੰਦਾ ਇੱਕ ਤਾਂ ਝਟਕੇ ਨਾਲ ਮੌਤ ਹੁੰਦੀ ਆ, ਇੱਕ ਹਲਾਲ ਕਰਦੇ ਆ।
ਹੂੰ।
ਹੁਣ ਸਮਝ ਲਓ ਮੈਨੂੰ ਹਲਾਲ ਕਰਨਾ,
ਹਾਂ। ਸਹੀ ਗੱਲ ਆ ਜੀ।
ਠੀਕ ਹੈ।
ਹਾਂ।
ਉਹ ਕਹਿੰਦਾ ਵੀ ਅੱਗੇ ਗਲ 'ਚ ਰੱਸਾ ਪਾ ਕੇ ਫਾਂਸੀ, ਇੱਕ ਮੰਗਲ ਸੂਤਰ ਪਾ ਕੇ, ਠੀਕ ਹੈ, ਇਹਦੇ ਨਾਲ ਹੌਲੀ ਹੌਲੀ ਮਰਨਾ, ਕਿਉਂਕਿ ਜਿੱਦੇ ਆ ਗਈ ਬਈ ਜਨਾਨੀ ਉਦੋਂ ਹੀ ਲੜਾਈ ਸ਼ੁਰੂ ਹੋ ਜਾਂਦੀ।
ਹਾਂ, ਇਹ ਨਾ ਹੌਲੀ-ਹੌਲੀ ਮਰਨਾ। ਹੂੰ। ਸਹੀ ਗੱਲ ਆ ਜੀ।
ਕਈ ਤਾਂ ਉੱਥੇ ਹੀ ਲੜ ਪੈਂਦੇ ਆ। ਪਹਿਲੀ ਗੱਲ ਪੈਲਸ 'ਚ ਕੁਰਸੀਆਂ ਤੇ ਬੈਠੇ ਫੋਟੋ ਫੂਟੋ ਖਿਚਾਉਣ ਪਿੱਛੇ ਬਹੁਤ ਵੇਹਨੇ ਆਪਾਂ ਮੋਬਾਈਲਾਂ 'ਚ, ਠੀਕ ਹੈ।
ਹੂੰ, ਹੂੰ।
ਕੋਈ ਹਾਰ ਜਾਂ ਪਾਉਣ ਪਿੱਛੇ ਤਾਂ ਚੱਕ ਲਈ, ਠਾਂ ਕਰਤੀ, ਉੱਥੇ ਹੀ ਲੜ ਪੈਂਦੇ ਆ, ਠੀਕ ਹੈ।
ਹੂੰ, ਹੂੰ, ਹੂੰ।
ਜਾਂ ਨੱਚਣ ਪਿੱਛੇ ਲੜ ਪੈਂਦੇ ਆ, ਜਾਂ ਐਂ ਉੱਥੇ ਹੀ ਕੰਮ ਚੱਲ ਪੈਂਦਾ।
ਸਹੀ ਗੱਲ ਆ ਜੀ।
ਤੇ ਜਦੋਂ ਉੱਥੇ ਹੀ ਥੱਪੜੋ ਥੱਪੜੀ ਹੋ ਕੇ ਕੰਮ ਸਮਝ ਲਓ ਸ਼ੁਰੂ ਹੈ, ਤੇ ਨਹੀਂ ਚਾਰ ਦਿਨ ਲੇਟ ਹੋ ਜਾਂਦਾ, ਹੋਣਾ ਹੀ ਹੁੰਦਾ, ਐਡੀ ਗੱਲ ਨਹੀਂ।
ਸ਼ੁਰੂ, ਹਾਂ। ਹਾਂ, ਹਾਂਜੀ।
ਕਿਉਂਕਿ ਦੇਖਣ ਨੂੰ ਹੀ ਲੱਗਦੀ ਹੁੰਦੀ ਆ ਬਈ ਬੜੀ ਸਿਆਣੀ ਨੂੰ ਭਾਈ, ਤੁਹਾਡੀ ਤਾਂ ਬਾਹਲੀ ਚੰਗੀ ਭਾਈ ਕੁੜੀ।
ਹਾਂ। ਹਾਂ।
ਫਿਰ ਉਹਦਾ ਬੇਬੇ ਵੀ ਕਰਦੀ ਹੁੰਦੀ ਪਹਿਲਾਂ ਤਾਂ, ਮਾਤਾ ਵੀ ਉਹਦੀ ਸੱਸ ਵੀ ਹੈ ਨਾ, ਭਾਈ ਸਾਡਾ ਤਾਂ ਮੁੰ- ਕੋਈ ਫੋਨ ਨਾ ਕਰਿਆ, ਅੱਗੇ ਆ ਗਿਆ, ਵਾਹਿਗੁਰੂ ਬਾਹਲੀ ਚੰਗੀ ਵਾ।
ਹਾਂਜੀ। ਹਾਂ।
ਤੇ ਪੰਜਾਂ ਕੁ ਦਿਨਾਂ ਬਾਅਦ ਪੁੱਛ ਲੈਂਦੇ ਪੁੱਤਿਆਂ ਦੀ ਉੱਠਦੀ ਨਹੀਂ ਪਈ ਆ,
ਹੂੰ। ਹੂੰ।
ਬਸ ਕਾਹਨੂੰ ਕੁੜਿਆ, ਬਸ ਕਾਲ ਚ ਹੋ ਗਿਆ, ਪਤਾ ਨਹੀਂ ਕਿਹੜੇ ਮਾੜੇ ਕਰਮਾਂ ਨਾਲ ਅੱਗੇ ਆ ਗਈ, ਚਾਹ ਨਾ ਪਾਣੀ ਨਾ ਕੁਛ ਨਹੀਂ, ਠੀਕ ਹੈ।
ਹੂੰ। ਕੁਛ ਨੀ।
ਉਹਨੂੰ ਵੀ ਫੋਨ ਚਾਹੀਦਾ।
ਹੂੰ।
ਐਂ ਬੱਚਾ, ਜੇ ਬੱਚਾ ਘਰੇ ਪੈਦਾ ਹੋ ਗਿਆ, ਪਾਪਾ ਕਹੂ ਨੱਕ ਮੇਰੇ ਤੇ ਆ, ਮਾਂ ਕਹੂ ਗੱਲ੍ਹ ਮੇਰੇ ਤੇ ਆ, ਤਾਇਆ ਕਹੂ ਅੱਖਾਂ ਮੇਰੇ ਤੇ ਆ, ਦੂਜਾ ਕਹੂ ਮੱਥਾ ਮੇਰੇ ਤੇ ਆ, ਕੋਈ ਕਹੂ ਨਹੀਂ ਯਾਰ ਝਾਕਦਾ ਮੇਰੇ ਵਾਂਗੂ ਆ, ਕੋਈ ਕਹੂ ਹੱਸਦਾ ਮੇਰੇ ਵਾਂਗੂ ਆ।
ਹੂੰ। ਹੂੰ। ਹੂੰ।
ਤੇ ਜਦੋਂ ਵੱਡਾ ਹੋ ਕੇ ਗਲਤੀ ਕਰਦਾ, ਉਹ ਕਹਿਣਗੇ ਪਤਾ ਨਹੀਂ ਹਰਾਮ ਜ਼ਿਆਦਾ ਕਿਹਦੇ ਤੇ ਗਿਆ।
ਹੂੰ। ਕਿਹਦੇ ਤੇ ਗਿਆ?
ਉਦੋਂ ਕੋਈ ਨਹੀਂ ਜ਼ਿੰਮੇਵਾਰੀ ਲੈਂਦਾ ਵੀ ਮੇਰੇ ਤੇ ਗਿਆ।
ਉਦੋਂ ਕੋਈ ਨੀ ਮੰਨਦਾ, ਸਹੀ ਗੱਲ ਆ ਜੀ।
ਉਦੋਂ ਪੁੱਛ ਲਾ ਵੀ ਤੂੰ ਕਹਿੰਦੇ ਮੇਰੇ ਤੇ ਗਿਆ, ਨਾ ਨਾ।
ਆ।
ਤੇ ਜਾਂ ਜਦੋਂ ਤਾਂ ਹੁਣ ਚੰਗਾ ਕੰਮ ਕਰੂ ਜਵਾਕ ਤਾਂ ਮਾਂ ਕਹੂ ਕਿਉਂ ਮੇਰੇ ਤੇ ਆ ਮੇਰਾ ਪੁੱਤ।
ਹੂੰ।
ਜੇ ਕੋਈ ਮਾੜਾ ਕਰੂਗਾ ਤੇਰੇ ਵਰਗਾ ਵੀ ਸਾਲਾ ਚੰਗੇ ਕੰਮ ਨੂੰ ਕਿਉਂ ਤੁਹਾਡੇ ਤੇ ਹੈ, ਮਾੜੇ ਨੂੰ ਪਿਓ ਤੇ।
ਹੂੰ। ਹੂੰ, ਮਾੜੇ ਨੂੰ ਪਿਓ ਤੇ ਆ।
ਪਿਓ ਨੇ ਤਾਂ ਕਹਿਣਾ ਹੁੰਦਾ ਭਾਈ ਮੇਰੇ ਤੇ, ਹੋਰ ਕੀ ਹੈ, ਮੇਰਾ ਪੁੱਤ ਹੈ, ਚਾਹੇ ਚੰਗਾ ਕਹੋ ਚਾਹੇ ਮਾੜਾ ਕਹੋ, ਹਨਾ।
ਹੂੰ। ਹੂੰ।
ਤੇ ਨਾ ਪੁੱਤ ਚਾਰਲੀ ਚਿਪਕਲੀਆਂ ਦੇ ਮਗਰ ਪੈਂਦਾ ਨਾ, ਖਾਣ ਨੂੰ ਫਿਰਦਾ, ਇਹਨੂੰ ਆਇਆ ਵੀ ਦੰਦੀ ਵੱਢਾਂ, ਪਰ ਨਹੀਂ ਇਹ ਦੰਦੀ ਨਹੀਂ ਵੱਢਦਾ, ਇਹ ਸਾਲਾ ਸਿਆਣਾ ਜਾਨਵਰ ਆ ਯਾਰ।
ਹੂੰ, ਹਾਂ। ਅੱਛਾ ਜੀ।
ਆਏਂ ਨਾ ਕਈ ਵਾਰੀ ਭੁਲੇਖਾ ਹੀ ਪੈ ਜਾਂਦਾ ਆਪਣੇ ਬੰਦੇ ਨੂੰ, ਕਿਰਾਂ ਦੇਖਣ ਵਾਲੇ ਆ ਗਏ,
ਹੂੰ।
ਦੇਖਣ ਵਾਲੇ ਆ ਗਏ ਤੇ ਉਹ ਨਾ ਘਰੇ ਆਇਆ, ਵਿਚਾਰੇ ਦਾ ਵਿਆਹ ਨਹੀਂ ਹੁੰਦਾ ਸੀ, ਲੇਟ ਬੜਾ ਸੀ, ਦੁਖੀ ਬੜਾ ਸੀ।
ਹੂੰ। ਹੂੰ, ਹੂੰ।
ਉਹ ਜਦੋਂ ਘਰੇ ਵੜਿਆ ਤੇ ਤਿੰਨ ਜਾਣੇ ਬੈਠੇ, ਦੋ ਬੰਦੇ ਤੇ ਇੱਕ ਬੁੜੀ। ਉਹਨੇ ਤਿੰਨਾਂ ਦੇ ਪੈਰੀਂ ਹੱਥ ਲਾਇਆ, ਸਤਿ ਸ਼੍ਰੀ ਅਕਾਲ ਜੀ।
ਹੂੰ। ਅੱਛਾ ਜੀ।
ਵੀ ਸਤਿ ਸ਼੍ਰੀ ਅਕਾਲ ਭਾਈ।
ਹਾਂ, ਹਾਂ।
ਤੇ ਲਾ ਕੇ ਪੈਰੀਂ ਹੱਥ ਤੇ ਬਹਿ, ਕਹਿੰਦਾ ਮੰਮੀ ਬਿਸਕੁਟ ਤਾਂ ਰੱਖੋ।
ਹੂੰ। ਹੂੰ।
ਉਹ ਕਹਿੰਦੀ ਬਿਸਕੁਟਾਂ ਨੂੰ ਕੀ ਆ, ਚਾਹੇ ਖਾਣੇ।
ਹੂੰ।
ਉਹ ਕਹਿੰਦਾ ਚੱਲ ਰੱਖੋ ਬਿਸਕੁਟ, ਮਸਾਂ ਆਇਆ ਗਿਆ ਆਇਆ।
ਹੂੰ। ਹਾਂ।
ਹੁਣ ਉਹਨੂੰ ਤਾਂ ਆਪਦਾ ਸੀ ਤੇ ਭਾਈ ਉਹ ਆਏ ਹੁਣ ਹੋਰ ਕੰਮ ਸੀ, ਤੇ ਉਹਨੇ ਭਾਈ ਬਿਸਕੁਟ ਰੱਖਤੇ, ਚਾਹ ਰੱਖਤੀ, ਸਾਰਾ ਕੁਝ ਰੱਖਤਾ।
ਹਾਂ। ਆਪਦਾ ਸੀਗਾ। ਹੂੰ, ਹੂੰ। ਹੂੰ, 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 ਹੂੰ।
ਬੈਠੇ ਗੱਲਾਂ ਕਰਨ ਲੱਗ ਗਿਆ ਕਿ ਭਾਈ ਦੁੱਧ ਬਾਅਦ ਕਿਵੇਂ ਆ? ਕਹਿੰਦਾ ਵਾਧੂ ਆ, ਨਜ਼ਾਰੇ ਲੈਨੇ ਆ, ਕੋਈ ਕਮੀ ਨਹੀਂ।
ਹਾਂ। ਅੱਛਾ। ਹੂੰ।
ਨਹੀਂ ਕਹਿੰਦੀ ਬਸ ਇਹੀ ਆ ਭਾਈ, ਹੁਣ ਸਾਨੂੰ ਤਾਂ ਦੁੱਧ ਦਾ ਹੀ ਹੈ, ਬਾਕੀ ਹੋਰ ਕੋਈ ਨਹੀਂ, ਹਨਾ।
ਹੂੰ। ਹੂੰ।
ਚਲੋ ਬਾਕੀ ਤਾਂ ਜਦੋਂ ਖੁਰਾਕ ਪਾਵਾਂਗੇ ਤੇ ਰਾਜੀ ਤਾਂ ਜਾਂ ਹੋ ਹੀ ਜਾਂਦਾ ਭਾਈ।
ਹੂੰ। ਹੂੰ।
ਨਹੀਂ ਨਹੀਂ ਕਹਿੰਦਾ ਮੈਂ ਤਾਂ ਪਹਿਲਾਂ ਤੋਂ ਹੀ ਇਹੋ ਜਿਹਾ, ਆਏਂ ਨਹੀਂ ਕੋਈ ਗੱਲ।
ਹਾਂ, ਅੱਛਾ।
ਨਹੀਂ ਅਖੇ ਵੀ ਇਹਦੇ ਥੱਲੇ ਦੁੱਧ ਕਿੰਨਾ ਹੈ? ਅਖੇ ਚੋ ਕੇ ਦੇਖਾਂਗੇ।
ਹਾਂ। ਹਾਂ, ਹਾਂ।
ਹੂੰ ਜੋ ਆ ਕੇ ਪਰਾਂ ਤੁਹਾਨੂੰ ਤਾਂ ਪਤਾ ਹੀ ਨਹੀਂ, ਕਮਲ ਕੁੱਟੀ ਜਾਂਦੇ ਕਿ ਚੋਣ ਵਾਲੀ ਕਿਹੜੀ ਗੱਲ ਹੈ?
ਹਾਂ।
ਕੀ ਚੋਲੋਗੇ ਤੁਸੀਂ ਦੱਸ, ਹੈ ਕਮਾਲ ਆ ਤੁਹਾਡੀ।
ਹਾਂ, ਹਾਂ।
ਨਹੀਂ ਹੈ ਕਿ ਫਿਰ ਤੁਸੀਂ ਦੁੱਧ ਦੱਸੋ ਨਾ ਬੰਦਿਆਂ ਨੂੰ। ਦੁੱਧ ਕਹਿੰਦਾ ਸਾਡੇ ਹੈਗਾ ਬਾਰਾਂ ਤੇਰਾਂ ਕਿੱਲੋ।
ਹਾਂ।
ਕੱਲੀ ਮੱਝ ਥੱਲੇ?
ਹਾਂ।
ਕਹਿੰਦਾ ਕੱਲੀ ਥੱਲੇ ਨਹੀਂ, ਸਾਰੀਆਂ ਥੱਲੇ।
ਹਾਂ।
ਤੇ ਉਹ ਕਹਿੰਦੇ ਹੁਣ ਵੀ ਆਏ ਆ ਨਾ ਵੀ ਅਸੀਂ ਵੀ ਆਏ ਆ। ਕਹਿੰਦਾ ਹਾਂ, ਮੇਰੇ ਹਿੱਸੇ 'ਚ ਇੱਕ ਹੈ, ਉਹਦੇ ਥੱਲੇ ਚਾਰ ਕਿੱਲੋ।
ਹਾਂ। ਹਾਂ। ਹਾਂ।
ਉਹ ਕਹਿੰਦੀ ਬਸ ਠੀਕ ਆ, ਬਸ ਇਹੀ ਪੁੱਛਦੇ ਆ।
ਹਾਂ। ਹਾਂ।
ਤੇ ਕਹਿੰਦੇ ਤੋਰ ਕੇ ਵਿਖਾਓ ਭਾਈ। ਉਹਦੀ ਮਾਂ ਆ ਗਈ।
ਹੂੰ।
ਅਗੇ ਮਾੜਾ ਜਿਹਾ ਤੋਰ ਕੇ ਵਿਖਾਓ ਭਾਈ, ਅਸੀਂ ਵੇਖਣਾ ਹੈ।
ਹੂੰ, ਹੂੰ। ਹੂੰ।
ਇਹ ਮੁੰਡਾ ਉੱਠ ਕੇ ਤਾਂ ਪਹਿਲਾਂ ਦੇਖ ਲਓ ਕਹਿੰਦਾ। ਹੂੰ।
ਹਾਂ।
ਉਹ ਕਹਿੰਦੇ ਤੈਥੋਂ ਕੀ ਕਰਾਉਣਾ ਤੋਰ ਕੇ ਅਸੀਂ? ਉਹ ਕਹਿੰਦਾ ਫਿਰ ਮੈਂ ਹੀ ਆ ਮੁੰਡਾ ਤਾਂ। ਉਹ ਕਹਿੰਦੇ ਇਹਦਾ ਮੱਝ ਲੈਣ ਆਏ ਆ, ਤੂੰ ਹੋਰ ਪਾਸੇ ਤੁਰਿਆ ਫਿਰਦਾ।
ਹਾਂ। ਆ ਅੱਛਾ ਜੀ।
ਚੱਕ ਮਾਤਾ ਬਿਸਕੁਟ ਕਹਿੰਦਾ ਰੱਖ ਅੰਦਰ, ਸਾਲੇ ਉਹੀ ਖਾ ਗਈ ਹੈਂ।
ਆ।
ਉਹ ਉਹਨੂੰ ਐ ਮੈਨੂੰ ਵੇਖਣਾ, ਉਹ ਮੱਝ ਵੇਖਣਾ ਹੈ।
ਮੈਨੂੰ ਵੇਖਣਾ, ਉਹ ਮੱਝ ਦੀ ਗੱਲ ਕਰਦੇ ਸੀ, ਠੀਕ ਆ।
ਉਹ ਵਿਚਾਰਾ ਕਹਿੰਦਾ ਆਪਣੀ ਵਾਰੀ ਨਹੀਂ ਆਉਂਦੀ ਹਨਾ।
ਹਾਂ।
ਪੁਰਾਣੇ ਟਾਈਮ 'ਚ ਨਾ ਆਹ ਮੋਟਰ ਕਹਿੰਦੇ ਹੁੰਦੇ ਸੀਗੇ ਗੱਡੀਆਂ ਨੂੰ ਵੀ।
ਅੱਛਾ ਜੀ।
ਖੇਤ ਵਾਲੀ ਮੋਟਰ ਤਾਂ ਹੁੰਦੀ ਸੀ, ਪਰ ਗੱਡੀਆਂ ਬੱਸਾਂ ਨੂੰ ਵੀ ਮੋਟਰ ਕਹਿੰਦੇ ਹੁੰਦੇ।
ਹਾਂ। ਮੋਟਰ ਕਹਿੰਦੇ ਹੁੰਦੇ ਸੀ, ਹਾਂਜੀ।
ਇੰਨੇ ਕੁ ਵਜੇ ਆਊ ਮੋਟਰ, ਉਹ ਤੇ ਚੱਲਾਂਗੇ।
ਹੂੰ, ਹੂੰ।
ਕਿਉਂਕਿ ਡਾਕਟਰ ਨੂੰ ਡਾਕਦਾਰ ਕਹਿੰਦੇ ਸੀ, ਨਾ ਤਾਂ ਡਾਕੀਏ ਦਾ ਪਤਾ ਲੱਗਦਾ ਨਾ ਡਾਕਟਰ ਦਾ, ਠੀਕ ਹੈ।
ਹੂੰ, ਹੂੰ।
ਤੇ ਉਹ ਮੋਟਰ ਕਹਿੰਦੇ, ਆਪਣੇ ਕੋਈ ਰਿਸ਼ਤੇਦਾਰੀ ਸੀ, ਉਹਨਾਂ ਨੇ ਮੋਟਰ ਲਵਾਉਣੀ ਸੀ।
ਅੱਛਾ।
ਤੇ ਉਹਨੇ ਜਦੋਂ ਬੇਬੇ ਨੇ ਕਿਤੇ ਪੁੱਛਿਆ ਹੋਣਾ ਜਵਾਕਾਂ ਨੂੰ ਵੀ ਤੇਰਾ ਪਾਪਾ ਕਿੱਥੇ ਆ? ਅਖੇ ਬੇਬੇ ਆਪਾਂ ਮੋਟਰ ਲਵਾ ਲਈਏ, ਮੋਟਰ ਲੈਣ ਗਏ ਆ।
ਹੂੰ। ਹੂੰ।
ਵੇ ਵਾਹਿਗੁਰੂ ਭਾਈ, ਬੇਬੇ ਆਪਦੀ ਨੂੰਹ ਨੂੰ ਕਹਿੰਦੀ ਚੱਲ ਭਾਈ ਕੁੜੇ ਅਰਦਾਸ ਕਰਾ ਦਿਓ, ਪਤਾਸੇ ਲਿਆਓ।
ਹੂੰ। ਹੂੰ।
ਉਦੋਂ ਪਤਾਸੇ ਹੀ ਚੜਾਉਂਦੇ ਹੁੰਦੇ ਸੀ ਨਾ, ਪਤਾਸੇ ਲਿਆ ਕੇ ਕਿ ਅਰਦਾਸ ਕਰਾ ਦਿਓ ਗੁਰਦੁਆਰੇ ਕੇਰਾਂ, ਤੇ ਚਲੋ ਆਉਣ ਜਾਣ ਨੂੰ ਸੌਖਾ ਹੋ ਗਿਆ, ਤੂੰ ਵੀ ਪੇਕੀ ਮੋਟਰ ਤੇ ਅਸੀਂ ਵੀ ਆਪਦਾ ਆਰਾਮ ਨਾਲ ਜਾਇਆ ਕਰਾਂਗੇ।
ਹਾਂ, ਹਾਂ। ਹਾਂ।
ਉਹ ਕਹਿੰਦੀ ਬੇਬੇ ਉਹ ਮੋਟਰ ਨਹੀਂ ਤਾਂ ਖੇਤ ਵਾਲੀ ਆ, ਪਾਣੀ ਵਾਲੀ।
ਹਾਂ।
ਕਹਿੰਦੀ ਅੱਛਾ ਉਹ ਮੋਟਰ ਲਵਾਈ ਆ, ਮੈਂ ਤਾਂ ਕਿਹਾ ਦੂਜੀ ਮੋਟਰ ਲੈ ਲਈ।
ਅੱਛਾ। ਹਾਂ, ਅੱਛਾ ਜੀ।
ਕਹਿੰਦੀ ਨਾ ਨਾ ਬੇਬੇ ਉਹ ਮੋਟਰ ਨਹੀਂ ਲਈ। ਉਦੋਂ ਗੱਡੀਆਂ ਨੂੰ ਵੀ ਮੋਟਰ ਕਹਿੰਦੇ ਸੀ।
ਹਾਂ, ਹਾਂਜੀ, ਹਾਂਜੀ।
ਦੇਖ ਲਾ ਸਮੇਂ ਸਮੇਂ ਨਾਲ ਬਦਲੀ ਜਾਂਦਾ ਸਾਰਾ ਕੁਝ ਹਨਾ।
ਬਦਲੀ ਜਾਂਦਾ, ਹਾਂ।
ਉਦੋਂ ਟਰੈਕਟਰ ਨਵੇਂ ਨਵੇਂ ਆਏ ਤੇ ਸਾਡੇ ਬੰਦੇ ਟਰੈਕਟਰ ਲਿਆਏ ਐਂਟਰ, ਕਿਉਂਕਿ ਬਲਦਾਂ ਨੂੰ ਹੁਣ ਖੇਤੀ ਕਰਨ ਵਾਲਾ ਐਂਟਰ ਲਿਆਇਆ ਕਿਹੜਾ ਇੰਨਾ ਪਤਾ ਹੁੰਦਾ ਸੀ।
ਅੱਛਾ ਜੀ। ਹਾਂ। ਪਤਾ ਹੁੰਦਾ ਸੀ, ਹਾਂ।
ਉਹਨਾਂ ਨੇ ਗੇਅਰ ਸਮਝਾਤੇ ਵੀ ਆ ਪਹਿਲਾ ਦੂਜਾ ਤੀਜਾ ਆਹ ਚੌਥਾ ਹਨਾ, ਬੈਕ ਆਏ, ਬਸ ਉੱਥੋਂ ਲੈ ਕੇ ਤੁਰ ਪਏ।
ਹਾਂ, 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 ਹਾਂ।
ਤੇ ਆ ਕੇ ਖੇਤ 'ਚ ਤਾਂ ਬਾੜਿਆ ਨਹੀਂ, ਪਹਿਲਾਂ ਵਿਆਹ ਸੀ ਉੱਥੇ ਉੱਠ ਕੇ ਵਿਆਹ ਵਿਆਹ ਉੱਠ ਕੇ ਤਾਂ ਜੋ ਜਵਾਕ ਚੜਨ ਚੁੜਨ ਲੱਗੇ ਤੇ ਜਵਾਕ ਦਾ ਪੈਰ ਵੱਜਿਆ ਕਿਤੇ ਉਹ ਹਾਈ ਲੋ ਵਾਲੇ ਗੇਅਰ ਤੇ, ਉਹਨੇ ਲੋਚ ਕਰਤਾ।
ਅੱਛਾ ਜੀ। ਹਾਂ।
ਉਹਨਾਂ ਨੇ ਸਾਰੇ ਗੇਅਰ ਪਾ ਲਏ, ਟਰੈਕਟਰ ਨਾ ਭੱਜੇ, ਟਾਪ ਚ ਲਈ ਆਉਣ, ਹੌਲੀ ਹੌਲੀ ਤੁਰੇ।
ਹਾਂ। ਹਾਂ, ਹਾਂ।
ਉਹ ਕਹਿੰਦਾ ਯਾਰ ਗੇਅਰ ਬਦਲ ਯਾਰ, ਕਹਿੰਦਾ ਟਾਪ ਹੈ ਯਾਰ, ਕਹਿੰਦਾ ਉਹੀ ਮਰ ਗਿਆ ਕੰਜਰ।
ਹਾਂ। ਹੂੰ, ਤੁਰਦਾ ਹੀ ਨਹੀਂ।
ਉਹ ਕਹਿੰਦਾ ਫਿਰ ਇਹਦਾ ਹੱਥ ਨਹੀਂ ਪਹੁੰਚਾਂਗੇ ਪਿੰਡ, ਹੁਣ ਮੈਂ ਕੀ ਕਰਾਂ? ਕਹਿੰਦਾ ਮੈਂ ਵੀ ਤੇਰੇ ਨਾਲ ਹੀ ਬੈਠਾ, ਹੋਰ ਤੂੰ ਚਲਾ ਲਾ।
ਹੂੰ। ਹਾਂ।
ਕਹਿੰਦਾ ਇੰਨੇ ਹੀ ਭੱਜੂ।
ਹੂੰ।
ਤੇਲ ਦੀ ਟੈਂਕੀ ਪੀ ਗਿਆ ਕੰਜਰ ਦਾ, ਕਹਿੰਦਾ ਲਾੜੀ ਪਿਆ ਆਪਣੇ ਨੂੰ ਤਾਂ ਗੁੱਸਾ ਹੀ ਹੋ ਗਿਆ ਯਾਰ।
ਅੱਛਾ ਜੀ। ਹੂੰ।
ਸਾਡੇ ਨੂੰ ਦੋ ਦਿਨ ਹੋਏ, ਕਹਿੰਦਾ ਇੰਨਾ ਤੇਲ ਪੀਤਾ।
ਹਾਂ।
ਉਹ ਕਹਿੰਦਾ ਹੁਣ ਐਂ ਕਰ, ਇਹਨੂੰ ਆਈ ਹੁਣ ਏਜੰਸੀ 'ਚ ਲੈ ਚੱਲ ਗਏ। ਉਦੋਂ ਕਿਹੜਾ ਏਜੰਸੀ ਆਏ ਹੁੰਦੀ ਸੀ ਵੀ ਨੇੜੇ ਐ।
ਹਾਂਜੀ, ਹਾਂਜੀ।
ਕਹਿੰਦਾ ਤੜਕੇ ਨੂੰ ਪਹੁੰਚ ਜਾਂਗੇ ਜਿਹੜੇ ਹਿਸਾਬ ਨਾਲ ਤੁਰਦਾ ਇਹ। ਉਹੀ ਗੱਲ ਘਰੇ ਲਾ ਕੇ ਜਵਾਕਾਂ ਨੂੰ ਸ਼ਾਮ ਨੂੰ ਤੁਰ ਪਏ।
ਹਾਂ। ਹਾਂ।
ਦੂਜੇ ਦਿਨ ਏਜੰਸੀ 'ਚ ਵੱਜੇ ਦੁਪਹਿਰ ਨੂੰ।
ਅੱਛਾ ਜੀ।
ਏਜੰਸੀ ਵਾਲਿਆਂ ਕੋਲੇ ਜਾ ਕੇ ਕਹਿੰਦੇ ਹਾਂ ਵੀ, ਕਹਿੰਦਾ ਯਾਰ ਚੰਗਾ ਭਲਾ ਲਗਾਏ ਆ, ਕੰਜਰ ਤੁਰਨ ਨੂੰ ਹੀ ਹਟ ਗਿਆ।
ਹਾਂ।
ਉਹ ਕਹਿੰਦਾ ਯਾਰ
ਹਾਂ।
ਨਹੀਂ ਯਾਰ ਐਂ ਕਿਵੇਂ ਤੁਰਨ ਨੂੰ ਹਟ ਗਿਆ? ਕਹਿੰਦਾ ਤੁਸੀਂ ਕਹਿੰਦਾ ਗੇਅਰ ਟਾਪ 'ਚ ਪਾਇਆ? ਕਹਿੰਦਾ ਟਾਪ 'ਚ ਆ ਯਾਰ।
ਹਾਂ।
ਤੇ ਉਹ ਕਹਿੰਦਾ ਆਹ ਤਾਂ ਲੋ ਪਾਈ ਬੈਠੇ ਆ।
ਹਾਂ।
ਲੈ ਕਿੱਲੀ ਜੀ ਤਾਂ ਜਿੱਥੇ ਤੁਸੀਂ ਕਰਤੀ ਉੱਥੇ ਹੀ ਆ ਬਈ। ਉਹ ਕਹਿੰਦਾ ਉੱਥੇ ਨਹੀਂ ਜੀ, ਤਾਂ ਤਾਂ ਸੀ, ਹੁਣ ਤਾਂ ਠਾਂ ਕਰੀ ਪਈ ਐ।
ਹਾਂ।
ਉਹ ਠਾਂ ਤਾਂ ਚੱਲ ਇਹਦੇ ਜਵਾਕਾਂ ਦਾ ਪੈਰ ਵੱਜ ਗਿਆ।
ਹਾਂ।
ਉਹ ਕਹਿੰਦਾ ਕਿੱਲੀ ਦਾ ਹੀ ਤਾਂ ਰੌਲਾ। ਉਹ ਕਹਿੰਦਾ ਕਿਉਂ?
ਹਾਂ।
ਕਹਿੰਦਾ ਇਹ ਹਾਈ ਲੋ ਗੇਅਰ ਹੈ ਜੀ। ਉਹ ਜਾ ਭਰਾਵਾ, ਕਹਿੰਦਾ ਇਹ ਕਿੱਲੀ ਕਰਕੇ ਹੀ ਐਂ ਤੁਰਦਾ ਸੀ।
ਅੱਛਾ।
ਕਹਿੰਦਾ ਹਾਂ।
ਹਾਂ, ਉਹਨਾਂ ਨੂੰ ਪਤਾ ਹੀ ਨਹੀਂ ਸੀ।
ਉਹਨੇ ਜੋ ਤਾਂ ਨੂੰ ਕਰਤੀ, ਕਹਿੰਦਾ ਲੈ ਹੁਣ ਭੱਜੂ। ਫੇਰ ਉਹਨੇ ਦੱਸਿਆ ਵੀ ਇਹ ਹਾਈ ਲੋ ਆ, ਬਾਹੁਣ ਲੱਗੇ ਲਾਉਣਾ, ਇਹ ਐਂ ਲਾਉਣਾ, ਇਹ ਐਂ ਲਾਉਣਾ।
ਹਾਂ। ਹਾਂ, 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 ਹਾਂ।
ਹੌਲੀ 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 ਸਾਧਨਾਂ ਦਾ ਪਤਾ ਲੱਗਦਾ, ਕਿਹੜਾ ਇੱਕਦਮ ਪਤਾ ਲੱਗ ਜਾਂਦਾ ਸੀ ਉਹਨਾਂ ਨਾ।
ਹਾਂਜੀ, ਹਾਂਜੀ। ਬਿਲਕੁਲ, ਬਿਲਕੁਲ ਜੀ ਬਿਲਕੁਲ।
ਕਿਉਂਕਿ ਹੁਣ ਤਾਂ ਜੰਮਦਾ ਹੀ ਡਰਾਈਵਰ ਆ ਬਾਈ, ਹੁਣ ਤਾਂ ਜੰਮਦਾ ਹੀ ਜਵਾਕ ਟਰੈਕਟਰ ਫੜ ਲੈਂਦਾ ਬਾਈ, ਜਿਹੜੇ ਨੂੰ ਮਰਜ਼ੀ ਬਹਾ ਦੇ ਜਵਾਕ ਨੂੰ ਟਰੈਕਟਰ ਤੇ, ਲੈ ਭਾਰ ਆ ਯਾਰ।
ਹੂੰ। ਹਾਂ। ਹਾਂ, ਸਹੀ ਗੱਲ ਹੈ।
ਮਤਲਬ ਵੀ ਕੋਈ ਨਹੀਂ। ਸਾਡੇ ਪਿੰਡ ਟਰੈਕਟਰ ਲਿਆਏ ਵਿਚਾਰੇ, ਮੇਰੇ ਖਿਆਲ ਚਿੱਟਾ ਸਕਾਟ ਬਾਬਾ, ਬੰਦੇ ਬਹੁਤ ਸੀ ਘਰੇ, ਉਹ ਸਾਡੇ ਗੁਆਂਢੀ ਸੀ।
ਹਾਂ। ਅੱਛਾ, ਅੱਛਾ ਜੀ। ਅੱਛਾ ਜੀ, ਹਾਂ।
ਲੈ ਉਹਨਾਂ ਨੇ ਕਿਤੇ ਕੱਦੂ ਨਹੀਂ ਕਰਿਆ ਬਾਬਾ, ਇੱਕ ਵਾਰੀ ਕੱਦੂ ਚ ਵਾੜ ਲਿਆ ਗਲਤੀ ਨਾ ਯਾਰ।
ਹਾਂ। ਹਾਂ।
ਦੋ ਜਾਣੇ ਕੱਪੜਾ ਲਈ ਬੈਠੇ ਨਾਲ, ਉਹ ਮਾਰੀ ਮਾਰੀ ਮਰ ਗਏ, ਪੈ ਗਿਆ ਗਾਰਾ, ਪੈ ਗਿਆ ਗਾਰਾ, ਭਰਜੂ ਅੰਦਰੋਂ ਭਰਜੂ।
ਹਾਂ। ਹਾਂ। ਹਾਂ।
ਅਖੀਰ ਨੂੰ ਇੱਕ ਗੇੜਾ ਲਾ ਕੇ ਕਹਿੰਦੇ ਬਾਹਰ ਕੱਢ ਲਓ, ਸੱਤਿਆਨਾਸ਼ ਹੋ ਜੂ ਕਹਿੰਦੇ ਟਰੈਕਟਰ ਦਾ ਯਾਰ, ਇਹਦਾ ਗਾਰਾ ਹੀ ਗਾਰਾ ਹੋ ਜੂ ਬੱਚੇ ਦੇ, ਇਹ ਤਾਂ ਵੜ ਦਿਆਂਗੇ ਟਰੈਕਟਰ ਆਪਾਂ ਯਾਰ।
ਬਾਹਰ ਕੱਢ ਲੋ, ਅੱਛਾ। ਹਾਂ, ਹਾਂ, ਹਾਂ।
ਬਾਹਰ ਕੱਢ ਕੇ ਧੋ ਕੇ ਖੜਾ ਤਾ, ਕਹਿੰਦਾ ਲਿਆ ਬਲਦ ਲਿਆ। ਤੇ ਵੇਖ ਲਾ ਵੀ ਟਰੈਕਟਰ ਜਿੰਨਾ ਚਿਰ ਉਹ ਬੁੜੇ ਜਿਉਂਦੇ ਰਹੇ, ਟਰੈਕਟਰ ਉਹੋ ਜਿਹੇ ਦਾ ਉਹੋ ਜਿਹਾ ਹੀ ਰੱਖਿਆ ਉਹਨਾਂ ਨੇ।
ਹਾਂ। ਅੱਛਾ ਜੀ।
ਐਡੀ ਸੰਭਾਲ ਸੰਦ ਦੀ ਯਾਰ, ਛੱਡ ਹੀ ਗੱਲ।
ਹਾਂ, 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 ਹਾਂ।
ਬਸ ਉਹਨਾਂ 'ਚ ਇੱਕ ਮੜੱਪਣ ਸੀ ਮਾਸਟਰ ਜੀ, ਇੱਕ ਬੰਦਾ ਉਹਨਾਂ ਦਾ ਵਿਆਹਿਆ ਸੀ, ਥੋੜ੍ਹਾ ਜਿਹਾ ਸਿੱਧਾ ਸੀ।
ਹਾਂ, ਅੱਛਾ ਜੀ। ਹੂੰ।
ਚਲੋ ਗੱਲ ਵੈਸੇ ਆ ਜਾਂਦੀ ਹੈ, ਗੱਲ ਬੜੀ ਦਰਦਨਾਕ ਹੈ ਯਾਰ, ਕਹਾਣੀ ਸਟੋਰੀ ਬਹੁਤ ਮਾੜੀ ਹੈ।
ਹੂੰ। ਅੱਛਾ ਜੀ।
ਤੇ ਉਹ ਨਾ ਟੀਚਰ ਆ ਗਈ ਉਹਨਾਂ ਦੇ ਘਰੇ,
ਹੂੰ।
ਤੇ ਉਹ ਨਾ ਮਤਲਬ ਕਿ ਅਨਪੜ੍ਹ ਬੰਦੇ ਸੀ, ਜਨਾਨੀ ਨੂੰ ਤੀਵੀਂ ਦੱਸਦੇ ਸੀ।
ਹੂੰ।
ਤੇ ਉਹ ਵਿਚਾਰੀ ਹੁਣ ਮੈਡਮ ਸੀ ਹਨਾ, ਉਹ ਤੀਵੀਂ ਚਾਹ ਲਿਆ ਕੇ।
ਹੂੰ।
ਉਹ ਕਹਿੰਦੀ ਬੋਲਦੇ ਕਿਵੇਂ ਬਦਤਮੀਜ਼ੀ ਨਾਲ।
ਹੂੰ।
ਉਹ ਚੱਲ ਸਾਲਾ ਤਮੀਜ਼ੀ ਤਮੂਜੀ ਕੀ ਹੁੰਦਾ, ਚਾਹ ਲਿਆ ਥਪੜਾ ਪਲੇਟ ਹੋਊ।
ਹੂੰ। ਹੂੰ। ਹੂੰ।
ਉਹਦੇ ਵਿੱਚ ਮਾੜੇ ਕਰਮਾਂ ਨੂੰ ਧੀ ਹੋ ਗਈ।
ਅੱਛਾ ਜੀ।
ਤੇ ਉਧਰੋਂ ਭਰਾਵਾ ਉਹਦਾ ਰੌਲਾ ਪੈ ਗਿਆ, ਉਹ ਕਹਿੰਦੀ ਮੈਂ ਰਹਿਣਾ ਨਹੀਂ।
ਹਾਂ।
ਕੁੜੀ ਉਹਨਾਂ ਨੇ ਦਿੱਤੀ ਨਾ।
ਅੱਛਾ।
ਮਾਸਟਰ ਜੀ ਫਿਰ ਯਾਰ ਜਾਂ ਤਾਂ ਅਸੀਂ ਜਾਣਦੇ ਜਾਂ ਸਾਡਾ ਰੱਬ ਜਾਣਦਾ ਯਾਰ, ਉਹ ਕੁੜੀ ਦਾ ਲਹੂ ਪੀਤਾ ਬਈ ਬੁੜਿਆਂ ਨੇ।
ਹਾਂ, ਹਾਂ। ਹਾਂ।
ਕਿਉਂਕਿ ਉਹਦਾ ਪਿਓ ਵੀ ਸਿੱਧਾ ਸੀ, ਪਿਓ ਨੂੰ ਵੀ ਕੰਮ ਕਰਨ ਲਈ ਰੱਖਦੇ ਸੀ ਤੇ ਕੁੜੀ ਨੂੰ ਵੀ।
ਹਾਂ। ਹਾਂ।
ਬਾਈ ਵਿਚਾਰੀ ਦਾ ਕੱਦ ਐਡਾ ਹੀ ਰਹਿ ਗਿਆ ਮਾਸਟਰ ਜੀ, ਕਿਉਂਕਿ ਵਜਨ ਹੀ ਇੰਨਾ ਚੱਕਦੀ ਸੀ ਵਿਚਾਰੀ।
ਹਾਂ। ਅੱਛਾ ਜੀ।
ਤੇ ਯਾਰ ਸਾਡੇ ਪਿੰਡ ਦੇ ਵੀ ਕਿਸੇ ਨੇ ਆਵਾਜ਼ ਨਹੀਂ ਚੱਕੀ।
ਹੈਂ ਹੈਂ।
ਉਹਨੇ ਬਾਲਟੀ 'ਚ ਗੋਹਾ ਪਾ ਕੇ ਚੱਕਣਾ, ਐ ਸਿਰ ਤੇ ਬੱਠਲ ਤਾਂ ਚੱਕਿਆ ਨਹੀਂ ਜਾਂਦਾ ਸੀ, ਐ ਬਾਲਟੀ ਬਾਹਾਂ 'ਚ ਪਾ ਕੇ ਗੋਹਾ ਸਿੱਟਣਾ।
ਹਾਂ।
ਤੇ ਰਾਤ ਨੂੰ ਉਹਨੇ ਪਾਣੀ ਵਾਲੀ ਖੇਲ 'ਚ, ਸੁੱਕੀ ਖੇਲ ਹੁੰਦੀ ਸੀ ਇੱਕ, ਉਹਦੇ 'ਚ ਪਈ ਹੋਣਾ ਮੱਛਰ 'ਚ ਹੀ, ਨਾ ਪੱਖਾ ਲਾ ਕੇ ਦੇਣਾ।
ਹੂੰ। ਅੱਛਾ ਜੀ। ਅੱਛਾ, ਨਰਕ ਭਰੀ ਜ਼ਿੰਦਗੀ।
ਤੇ ਯਾਰ ਇੰਨਾ ਦੁੱਖ ਯਾਰ, ਸਾਨੂੰ ਵੇਖ ਵੇਖ ਰੋਣ ਆਉਣਾ ਯਾਰ।
ਹੈਂ।
ਅਸੀਂ ਕਹਿਣਾ ਯਾਰ ਕਿੰਨੀ ਤੰਗ ਆ ਵਿਚਾਰੀ ਹੈ ਨਾ, ਰੋਟੀ ਵੀ ਗਿਣ ਕੇ, ਵੱਟ ਵੀ ਬਹੁਤ ਪੈਣੀ, ਸਾਰਾ ਪਸ਼ੂਆਂ ਦਾ ਕਰਨਾ।
ਹਾਂ। ਹਾਂ।
ਤੇ ਮਾਂ ਨੇ ਰਾਤ ਨੂੰ ਸਕੂਟਰੀ ਲੈ ਕੇ, ਪੈਡਲਾਂ ਵਾਲੀਆਂ ਹੁੰਦੀਆਂ ਸੀ, ਡੇਢ ਡੇਢ ਦੋ ਦੋ ਵਜੇ ਵੀ ਚੱਕਣ ਦੀ ਕੋਸ਼ਿਸ਼ ਕਰਨੀ, ਗੇੜਾ ਰੱਖਣਾ ਆਪਦੀ ਧੀ ਦੀ ਖਾਤਰ ਵੀ ਵੀ ਕਿਵੇਂ ਲੱਭਾਂ ਇਹਨੂੰ।
ਹਾਂ। ਹੂੰ। ਹੈਂ। ਹੈਂ।
ਤੇ ਪਿਓ ਵੀ ਸਿੱਧਾ ਸੀਗਾ, ਹੁਣ ਪਿਓ ਦੇ ਦਾ ਪੈਂਦੀਆਂ ਸੀ।
ਹਾਂ।
ਬੜਾ ਔਖੇ ਦਿਨ ਕੱਢੇ ਉਹ ਕੁੜੀ ਨੇ ਯਾਰ, ਬੜੇ ਔਖੇ ਦਿਨ ਕੱਢੇ ਯਾਰ।
ਹੂੰ।
ਅਸੀਂ ਹੁਣ ਗੁਆਂਢ ਹੁੰਦੇ ਸੀਗੇ ਯਾਰ, ਸਾਨੂੰ ਹੱਥ ਨੂੰ ਸਵੇਰ ਰੋਟੀ ਨਾ ਚੰਗੀ ਲੱਗਿਆ ਕਰੇ, ਸਾਨੂੰ ਉਹੀ ਦਿਸੀ ਜਾਇਆ ਕਰੇ ਯਾਰ ਕਿੱਥੇ ਪਈ ਹੋਊ ਯਾਰ।
ਹੂੰ। ਹੂੰ।
ਯਾਰ ਗਰਮੀ 'ਚ ਵੀ ਯਾਰ ਤੂੜੀ ਵਾਲੇ ਯਾਰ, ਠੰਡ 'ਚ ਵੀ ਯਾਰ ਉੱਥੇ ਹੀ ਯਾਰ।
ਹੈਂ।
ਗਰਮੀ ਬਾਹਲੀ ਲੱਗਣੀ, ਵਿਚਾਰੀ ਨੇ ਖੇਲ 'ਚ ਆ ਕੇ ਸਿੱਟ ਲੈਣਾ, ਕਦੇ ਏਡਾ ਜਾਏਗਾ ਉੱਥੇ ਪਈ ਰਹਿਣਾ, ਕਦੇ ਤਾਂ ਹੀ ਪਈ ਰਹਿਣਾ।
ਅੱਛਾ। ਹੈਂ।
ਬੜੇ ਮਾੜੇ ਦਿਨ ਦੇਖੇ ਉਹ ਧੀ ਨੇ। ਤੇ ਅਖੀਰ ਫਿਰ ਉਹ ਹਿੱਸਾ ਲੈ ਕੇ ਗਈ ਬਾਈ।
ਨਰਕ। ਹਾਂ। ਅੱਛਾ ਜੀ।
ਉਹਨੂੰ ਐਸਾ ਘਰ ਮਿਲਿਆ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਮੁੰਡੇ ਨੂੰ ਵੀ ਇਹ ਤਾਂ ਤੰਗ ਬਹੁਤ ਹੈ।
ਹਾਂ। ਹਾਂ। ਹਾਂ।
ਵੀ ਉਹਨੇ ਸਨੱਖ ਪੁਣਾ ਕਿੱਥੋਂ ਹੋਣਾ ਸੀ ਵਿਚਾਰੀ ਤੇ ਯਾਰ, ਜਿਹਨੂੰ ਕਿਤੇ ਨਹਾਉਣ ਦਾ ਨਹੀਂ, ਧੋਣ ਦਾ ਨਹੀਂ, ਗੋਹੇ 'ਚ ਹੀ ਧੱਕਿਆ ਨਾ, ਦਿਮਾਗ ਵੀ ਕਿੱਥੇ ਸੀ।
ਹੂੰ। ਹੂੰ। ਹੂੰ।
ਸੀ ਤਾਂ ਅਕਸਰ ਟੀਚਰ ਦੀ ਧੀ, ਮਾਂ ਤਾਂ ਟੀਚਰ ਸੀ।
ਟੀਚਰ, ਹਾਂ।
ਫਿਰ ਉਹ ਮਾਂ ਨੇ ਉਪਰਾਲਾ ਕੀਤਾ ਉਹਨਾਂ ਤੱਕ, ਫਿਰ ਉਹਨਾਂ ਨੇ ਵਿਆਹ ਕਰਾਇਆ ਮੁੰਡੇ ਨੇ, ਫੁੱਲਾਂ ਵਾਂਗ ਰੱਖੀ ਕੁੜੀ, ਨਾ ਇੱਥੇ ਆਉਣ ਦਿੱਤੀ।
ਅੱਛਾ। ਹਾਂ। ਅੱਛਾ।
ਫਿਰ ਹਿੱਸਾ ਲੈ ਕੇ ਗਏ ਪਾਪਾ।
ਹੈਂ।
ਹਾਂ, ਪਿਓ ਵੀ ਮਰ ਗਿਆ ਸੀ।
ਠੀਕ ਆ, ਠੀਕ ਆ।
ਤੇ ਯਾਰ ਲੋਕ ਯਾਰ ਐਂ ਨਹੀਂ ਯਾਰ ਕਿ ਬੱਚੇ ਨਾਲ ਨਹੀਂ ਕਰਨਾ ਚਾਹੀਦਾ ਯਾਰ।
ਬਿਲਕੁਲ ਨਹੀਂ ਕਰਨਾ ਚਾਹੀਦਾ ਜੀ।
ਇਹ ਸਾਡੇ ਬਿਲਕੁਲ ਸੱਚੀ ਘਟਨਾ ਤੇ ਅੱਖਾਂ ਦੇ ਸਾਹਮਣੇ ਦੀ ਘਟਨਾ ਜੀ, ਬਿਲਕੁਲ ਅੱਖਾਂ ਸਾਹਮਣੇ, ਕਿਉਂਕਿ ਉਹਨਾਂ ਦੇ ਬੱਚੇ ਬੜੇ ਚੰਗੇ ਆ ਹੁਣ, ਤੇ ਬੱਚੇ ਉਦੋਂ ਨਿਆਣੇ ਹੁੰਦੇ ਸੀਗੇ, ਛੋਟੇ ਹੁੰਦੇ ਸੀ, ਕਿਉਂਕਿ ਉਹ ਵੀ ਨਹੀਂ ਕੁਛ ਕਰ ਸਕਦੇ ਸੀ, ਹਨਾ।
ਅੱਛਾ ਜੀ। ਹੂੰ। ਹੂੰ। ਅੱਛਾ ਜੀ।
ਹੁਣ ਤਾਂ ਉਹਨਾਂ ਨੇ ਕੰਮ ਚੱਕ ਲਏ, ਹੁਣ ਤਾਂ ਬੁੜੇ ਮਰ ਗਏ।
ਹਾਂ। ਕੰਮ ਚੱਕ ਲਿਆ। ਹਾਂ।
ਉਹਨਾਂ ਦੇ ਬੁੜੇ ਦੀ ਗੱਲ ਹੀ ਸੁਣਾਉਣਾ, ਉਹਦਾ ਡੈਡੀ ਸੀ ਕੁੜੀ ਦਾ, ਪਸ਼ੂ ਨਵਾਉਣ ਜਾਂਦਾ ਹੁੰਦਾ ਸੀਗਾ ਤੇ ਖੇਤ 'ਚ ਘਰ ਸੀ, ਹੁਣ ਪਿੰਡ ਆਉਣਾ ਪਸ਼ੂ ਲੈ ਕੇ ਉਹਨੇ, ਤਿੱਖੜ ਦੁਪਹਿਰਾ ਕੰਜਰ ਦੇ ਤੇ ਪਰਨਾ ਬੰਨਿਆ ਵਾ, ਤੇੜ ਕੱਲਾ ਨਾ ਨੀਕਰ ਪਾਈ, ਤੇ ਉਧਰੋਂ ਮੱਝ ਸੂਣ ਵਾਲੀ ਸੀ, ਮੱਝ ਛੱਪੜ 'ਚ ਸੂਣ ਲੱਗ ਗਈ।
ਠੀਕ ਆ। ਹਾਂ। ਹਾਂਜੀ। ਹਾਂ। ਅੱਛਾ।
ਆਸਾ ਪਾਸਾ ਦੇਖ ਕੇ ਪਰਨਾ ਲਾ ਕੇ ਸਿੱਟ ਕੇ ਤੇ ਛੱਪੜ 'ਚ ਵੜ ਗਿਆ।
ਲੈ।
ਮੱਝ ਸੂਪੀ, ਕੱਟਾ ਚੱਕ ਲਿਆ, ਗੋਦੀ ਮੂਹਰੇ ਤੁਰ ਪਿਆ, ਪਰਨਾ ਬੰਨਣਾ ਭੁੱਲ ਗਿਆ। ਜਿਹੜਾ ਕਿਹੜਾ ਕਹੇ ਓਏ ਆ ਗਈ ਕੱਟਾ, ਓਏ ਆ ਗਈ ਕੱਟਾ, ਉਹ ਮੋੜ ਤੇ ਕਹਿੰਦਾ ਸਾਲਿਆ ਨੀਕਰ ਹੈ ਨਹੀਂ, ਸੱਟ ਕੇ ਗੱਟਾ, ਓਹੋ ਪਰਨਾ ਤਾਂ ਉੱਥੇ ਹੀ ਰਹਿ ਗਿਆ।
ਹਾਂ। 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 ਹਾਂ।
ਉਹ ਹੀ ਦਗੜ ਤੂੰ ਦਗੜ ਤੂੰ ਭੱਜਿਆ ਆਵੇ।
ਹਾਂ। ਅੱਛਾ ਜੀ।
ਉਹ ਕਹਿੰਦੇ ਜਾ ਕੰਜਰ ਦੇ ਆ ਕੇ।
ਹਾਂ।
ਉਹੀ ਗੱਲ ਆ, ਉਹ ਕਹਿੰਦਾ ਇੱਕ ਡਰਾਈਵਰ ਸੀਗਾ ਤੇ ਸਾਈਕਲ ਲਈ ਆਵੇ, ਤੇ ਸਾਈਕਲ ਕਿਤੇ ਡੋਲ ਗਿਆ ਤੇ ਇੱਕ ਬੁੜੇ ਚ ਮਾਰਿਆ ਲੱਗੇ ਠੋ ਦੇਣੇ।
ਹਾਂ। ਅੱਛਾ ਜੀ। ਹਾਂ।
ਬੁੜਾ ਆਨੇ ਜੇ ਕਹਿੰਦੇ ਆਨੇ ਨਾ ਕੱਢ, ਕਹਿੰਦਾ ਸ਼ੁਕਰ ਕਰ ਪ੍ਰਮਾਤਮਾ ਦਾ।
ਹਾਂ।
ਉਹ ਕਹਿੰਦਾ ਇਹ ਚ ਸ਼ੁਕਰ ਵਾਲੀ ਕਿਹੜੀ ਗੱਲ ਆ, ਮਾਰਿਆ ਮੇਰੇ ਚ ਤੂੰ ਸਾਈਕਲ ਆ ਕੇ ਮੈਂ ਸ਼ੁਕਰ ਕਰਾਂ।
ਹਾਂ।
ਉਹ ਕਹਿੰਦਾ ਅੱਜ ਮੈਂ ਛੁੱਟੀ ਤੇ ਆ, ਨਹੀਂ ਤਾਂ ਮੈਂ ਟਰੱਕ ਲੈ ਕੇ ਆਉਣਾ ਹੁੰਦਾ, ਚਲਾਉਣਾ ਤਾਂ ਮੈਂ ਟਰੱਕ ਐ।
ਹਾਂ। ਉਹ ਟਰੱਕ ਡਰਾਈਵਰ ਆ।
ਕਹਿੰਦਾ ਜੀ ਉਹਦੀ ਜਗ੍ਹਾ ਤੇ ਉਹ ਹੁੰਦਾ ਤੂੰ ਹਿਸਾਬ ਲਾ ਲਾ ਬਣਦਾ ਕੀ। ਉਹ ਕਹਿੰਦਾ ਬਾਈ ਸ਼ੁਕਰ ਆ ਪ੍ਰਮਾਤਮਾ ਦਾ, ਛੁੱਟੀ ਤੇ ਹੀ ਰਿਹਾ ਕਰ, ਵੇਖੀ ਕਿਤੇ ਕਹਿੰਦਾ ਦਰੜ ਦੇ ਕੰਜਰ ਦੇ ਆ, ਹਨਾ।
ਅੱਛਾ ਜੀ। ਹਾਂ। ਸਹੀ ਗੱਲ ਆ।
ਵੀ ਇਹ ਵੀ ਬੰਦਾ ਪਤਾ ਨਹੀਂ ਕਿਹੜੇ ਲਾਲਚ ਨੂੰ ਕਿਸੇ ਨੂੰ ਪਰੇਸ਼ਾਨ ਕਰਦਾ।
ਹਾਂ।
ਦੇਣੀਆਂ ਆਉਂਦੀਆਂ,
ਹਾਂ।
ਐਸ ਹੱਥ ਕਰ ਲਾ, ਐਸ ਹੱਥ ਭਰ ਲਾ, ਸਿਆਣੇ ਕਹਿੰਦੇ ਆ ਨਾ, ਠੀਕ ਹੈ।
ਭਰ ਲਾ, ਸਹੀ ਗੱਲ ਆ ਜੀ।
ਤੇ ਯਾਰ ਜਦੋਂ ਪਤਾ ਹੀ ਆਪਾਂ ਨੂੰ ਵੀ ਇੱਧਰ ਕਰਕੇ ਤੇ ਇੱਧਰ ਭਰੋ, ਤੇ ਫਿਰ ਕਿਉਂ ਕਰਨਾ ਕਿਸੇ ਨਾਲ ਧੱਕਾ, ਕਿਉਂ ਧੋਖਾ ਕਰਨਾ ਯਾਰ, ਹਨਾ।
ਹਾਂ। ਭਰਨੀਆਂ ਕਿਉਂ ਕਰਦੇ ਆ? ਸਹੀ ਗੱਲ ਹੈ। ਹੂੰ।
ਯਾਰ ਨਹੀਂ ਯਾਰ, ਇਹ ਮੈਨੂੰ ਬੜਾ ਦੁੱਖ ਲੱਗਿਆ। ਜੇ ਕੋਈ ਧੀ ਕਿਸੇ ਦੇ ਕੋਲੇ ਐਂ ਦੁਖੀ ਹੈ ਤਾਂ ਜ਼ਰੂਰ ਹੈਲਪ ਕਰਿਆ ਕਰੋ, ਹਨਾ।
ਹੂੰ। ਹੂੰ।
ਕਿਉਂਕਿ ਅਸੀਂ ਤਾਂ ਉਦੋਂ ਬੱਚੇ ਹੁੰਦੇ ਸੀ, ਜੇ ਮਤਲਬ ਕਿ ਘਰਦਿਆਂ ਨੂੰ ਕਹਿਣਾ, ਉਹਨਾਂ ਨੇ ਕਹਿਣਾ ਨਹੀਂ ਸਰੀਕੇ ਦਾ ਕੰਮ ਆਏ ਆ ਜਾਂ ਆ ਫਲਾਨਾ, ਠੀਕ ਹੈ।
ਹੂੰ। ਹਾਂ, ਵੀ ਆਪਾਂ ਨੀ ਬੋਲਣਾ।
ਆਪਾਂ ਐਂ ਕਹਿ ਨਹੀਂ ਸਕਦੇ ਅਗਲੇ ਦੀ ਕੁੜੀ ਹੈ ਯਾਰ, ਮਤਲਬ ਕਿ ਦਰਦ ਬੜਾ ਹੋਣਾ।
ਹੂੰ। ਹੂੰ।
ਉਹਨਾਂ ਨੂੰ ਪੁੱਛੋ ਜਿਨ੍ਹਾਂ ਦੇ ਹੈ ਹੀ ਨਹੀਂ, ਠੀਕ ਹੈ, ਵੀ ਜਵਾਕ ਕੀ ਹੁੰਦੇ ਆ, ਧੀਆਂ ਕੀ ਹੁੰਦੀਆਂ, ਹਨਾ।
ਸਹੀ ਗੱਲ ਆ ਜੀ। ਹੂੰ। ਹੂੰ। ਹੂੰ।
ਹੁਣ ਤਾਂ ਧੀਆਂ ਦੀ ਕਦਰ ਹੀ ਬਹੁਤ ਹੈ।
ਹੂੰ।
ਹੁਣ ਤਾਂ ਬੇਟਾ ਹੋਵੇ ਨਾ ਹੋਵੇ, ਬੇਟੀ ਜ਼ਰੂਰੀ ਹੈ ਬਾਈ। ਜਿਹਦੇ ਬੇਟੀ ਹੈ ਨਹੀਂ ਉਹਦੀ ਜ਼ਿੰਦਗੀ ਹੈ ਨਹੀਂ, ਕਿਉਂਕਿ ਸਾਂਭਣਾ ਅਖੀਰ ਬੇਟੀਆਂ ਨੇ ਬਾਈ, ਬੇਟੇ ਨਹੀਂ ਬਹੁਤ ਅੱਜ ਕੱਲ੍ਹ, ਕਲਯੁੱਗ ਆ ਗਿਆ।
ਸਹੀ ਗੱਲ ਆ ਜੀ। ਬੇਟੀਆਂ ਨਹੀਂ ਆ। ਹਾਂ, ਹਾਂ।
ਬੇਟੇ ਤਾਂ ਟਾਈਮ ਨਾਲ ਲੱਤ ਮਾਰਦੇ ਵੀਰੇ,
ਹਾਂ, ਸਹੀ ਗੱਲ ਆ ਜੀ।
ਕਲਯੁੱਗ ਹੈ। ਈਸ਼ੂ ਦੋ ਢਾਈ ਸਾਲ ਦਾ ਹੀ, ਤਿੰਨ ਸਾਲ ਦਾ, ਕਹਿੰਦਾ ਕਿ ਪਾਪਾ ਆ ਕੇ ਖੇਡਦਾ ਫਿਰੇ ਗੱਡੀ 'ਚ ਮੈਂ ਲਈ ਜਾਵਾਂ।
ਹੂੰ। ਹੂੰ।
ਕਹਿੰਦਾ ਜਦੋਂ ਨਾ ਵੱਡਾ ਹੋ ਗਿਆ ਨਾ ਮੈਂ ਤੈਨੂੰ ਮਸਟੈਂਗ ਲੈ ਕੇ ਦਊਂ, ਤੈਨੂੰ ਤੇ ਮੰਮੀ ਨੂੰ ਮਸਟੈਂਗ, ਮੈਂ ਨੱਚਿਆ ਕਰੂ ਰੋਡਾਂ ਤੇ।
ਹਾਂ, ਹਾਂ। ਅੱਛਾ।
ਹਾਂ, ਮੈਂ ਕਿਹਾ ਵਾਹ ਪੁੱਤਰਾ ਤੇਰੀ ਸੋਚ, ਕੋਠੀ ਵੀ ਵੱਡੀ ਪਾ ਕੇ ਦਊਂ।
ਹਾਂ, ਹਾਂ।
ਕਹਿੰਦਾ ਆਪਦੀ ਕੋਠੀ ਦੇ ਸਾਹਮਣੇ, ਆਪਦੀ ਕੋਠੀ ਦੇ ਸਾਹਮਣੇ।
ਹਾਂ। ਹਾਂ। ਸਾਹਮਣੇ, ਠੀਕ ਆ।
ਉਹਦੇ ਕਿਹੜਾ ਕੋਈ ਮਨ 'ਚ ਸੀ, ਉਹ ਤਾਂ ਬੱਚਾ ਸੀ, ਪਰ ਪਰਮਾਤਮਾ ਕੋ ਆਉਂਦਾ ਸੀ।
ਹਾਂ। ਸਹੀ ਗੱਲ ਹੈ ਜੀ।
ਦੇਖੋ ਉਹਨੂੰ ਵੀ ਪਤਾ ਸੀ ਵੀ ਇਹ ਨਾਲ ਨਹੀਂ ਰੱਖਣੇ ਆਪਾਂ, ਸਾਹਮਣੇ ਪਾ ਕੇ ਦੇਵਾਂ।
ਹਾਂ, ਹਾਂ।
ਇਹ ਹਾਲਾਤ ਆਉਣ ਵਾਲੇ ਸਮੇਂ ਦੇ ਹੈ, ਹਜੇ ਤਾਂ ਬਹੁਤ ਕਲਯੁੱਗ ਰਹਿੰਦਾ ਹੈ।
ਹਾਂ, ਸਹੀ ਗੱਲ ਹੈ ਜੀ। ਹਾਂ, ਬਿਲਕੁਲ ਜੀ।
ਜਦੋਂ ਉਹ ਆ ਗਿਆ ਨਾ ਉਦੋਂ ਭਰਨੀਆਂ ਪੈਣੀਆਂ।
ਹਾਂ। ਹਾਂ।
ਹੁਣ ਤਾਂ ਬਸ ਜਿਹਨੂੰ ਪੁੱਛ ਲਾ ਯਾਰ ਐਂ ਹੁੰਦਾ ਯਾਰ ਮੀਂਹ ਨਹੀਂ ਪੈਂਦਾ ਯਾਰ, ਉਹ ਬਾਈ ਜਿਹੋ ਜਿਹੇ ਲੋਕ ਹੋ ਗਏ ਉਹੋ ਜਿਹਾ ਰੱਬ ਹੋ ਗਿਆ, ਜਿਹਨੂੰ ਮਰਜ਼ੀ ਛੇੜ ਲਾ, ਜਿਹੋ ਜਿਹੇ ਲੋਕ ਹੋ ਗਏ ਉਹੋ ਜਿਹਾ ਰੱਬ ਹੋ ਗਿਆ।
ਹਾਂ, ਸਹੀ ਗੱਲ।
ਅੱਜ ਵੀ ਅਸੀਂ ਬੈਠੇ ਸੀ, ਆਪਣੀ ਕਮੇਟੀ ਵਾਲੇ ਬੈਠੇ ਸੀ, ਮੈਂ ਕਿਹਾ ਯਾਰ ਰੱਬ ਹੈ ਕਿਹਦੇ ਵਰਗਾ, ਜਿਹਨੂੰ ਪੁੱਛ ਲਾ ਇਹੀ ਗੱਲ ਕਹਿੰਦਾ।
ਹੂੰ। ਹੂੰ। ਹੂੰ।
ਐਂ ਤਾਂ ਕੋਈ ਕਹਿੰਦਾ ਹੀ ਨਹੀਂ ਵੀ ਆਪਣੇ ਜਿਹੋ ਜਿਹੇ ਆਪਾਂ ਹੋ ਗਏ ਉਹੋ ਜਿਹਾ ਰੱਬ ਹੋ ਗਿਆ। ਅਸਲ ਕਹਿਣਾ ਫਰਜ਼ ਇਹ ਬਣਦਾ ਵੀ ਜਿਹੋ ਜਿਹੇ ਆਪਾਂ ਹੋ ਗਏ ਉਹੋ ਜਿਹਾ ਰੱਬ।
ਹੂੰ। ਹੂੰ। ਉਹ ਜਿਹਾ ਰੱਬ ਹੋ ਗਿਆ।
ਨਹੀਂ ਕਹਿਣਗੇ ਜਿਹੋ ਜਿਹੇ ਲੋਕ ਹੋ ਗਏ ਉਹੋ ਜਿਹਾ ਰੱਬ ਹੋ ਗਿਆ, ਆਪ ਨੂੰ ਕੱਢ ਦਿੰਦੇ ਵਿੱਚੋਂ ਹਰ ਬੰਦਾ ਹੀ।
ਹੂੰ, ਹੂੰ।
ਮੈਂ ਕਿਹਾ ਪਰ ਰੱਬ ਤਾਂ ਕਿਸੇ ਵਰਗਾ ਵੀ ਨਹੀਂ, ਰੱਬ ਤਾਂ ਫਿਰ ਸਾਰਿਆਂ ਨੂੰ ਅਲੱਗ ਹੈ, ਆਪਾਂ ਤਾਂ ਉਹਦੇ ਵਰਗੇ ਹੈ ਹੀ ਨਹੀਂ, ਇਹ ਤਾਂ ਪਤਾ ਹੈ।
ਹੂੰ। ਹੂੰ, ਹੂੰ, ਹੂੰ।
ਪਰ ਯਾਰ ਤੁਸੀਂ ਐਂ ਕਹੋ ਵੀ ਜਿਹੋ ਜਿਹੇ ਆਪਾਂ ਸੀ ਉਵੇਂ ਰੱਬ ਕਰਨ ਲੱਗ ਗਿਆ।
ਹੂੰ।
ਠੀਕ ਹੈ, ਇੱਕ ਉਹ ਤੋਂ ਡਰੋ ਜਿੰਨਾ ਕੁ ਡਰ ਸਕਦੇ।
ਹੂੰ। ਬਿਲਕੁਲ ਜੀ।
ਠੀਕ ਹੈ ਨਾ, ਉਹਨੇ ਹੀ ਸਿਰ ਤੇ ਹੱਥ ਰੱਖਣਾ, ਉਹਨੇ ਹੀ ਬਚਾਉਣਾ, ਉਹਨੇ ਹੀ ਕਲਯੁੱਗ 'ਚ ਬਚਾਉਣਾ।
ਹੂੰ। ਹੂੰ। ਹੂੰ।
ਤੇ ਵੀਰ ਬਣ ਕੇ ਸਾਰੇ ਭਰਾ ਅਰਦਾਸ ਕਰਿਆ ਕਰੋ।
ਹੂੰ।
ਮੈਂ ਬਾਰ-ਬਾਰ ਕਹਿੰਦਾ, ਸੁਬਾਹ ਉੱਠ ਕੇ ਸ਼ਾਮ ਨੂੰ ਭੋਜਨ ਕਰਨ ਵੇਲੇ ਕਿ ਵੈਰੀ ਦੁਸ਼ਮਣ ਨੂੰ ਵੀ ਦੇਈ ਸੱਚੇ ਪਾਤਸ਼ਾਹ, ਸਭ ਨੂੰ ਦੇ।
ਹੂੰ। ਹੂੰ। ਹੂੰ।
ਠੀਕ ਹੈ ਨਾ, ਸਭ ਦਾ ਭਲਾ ਕਰੀ, ਸਭ ਤੋਂ ਨੀਵੇਂ ਹੋ ਕੇ ਰਹੋ, ਕੋਈ ਸਧਾਰਨ ਰਹੋ, ਕਿਉਂਕਿ ਬਾਹਲਾ ਕੋਈ ਸ਼ੂਸ਼ਾ ਪਾਸੀਆਂ 'ਚ ਕੋਈ ਫਾਇਦਾ ਨਹੀਂ।
ਹੂੰ। ਹੂੰ। ਫਾਇਦਾ ਨਹੀਂ, ਸਹੀ ਗੱਲ।
ਐਵੇਂ ਮੈਨੂੰ ਕੀ ਕਹਿੰਦੇ ਬਾਬਾ ਆਇਆ ਜਾਵਾਂ ਤੂੰ ਯਾਰ ਕੱਪੜੇ ਆਏ ਜੇ, ਮੈਂ ਕਿਹਾ ਸੈੱਟ ਹੈ, ਕਿਹਨੂੰ ਦਿਖਾਉਣਾ ਯਾਰ ਤਿਆਰ ਹੋ ਕੇ, ਹਨਾ।
ਹੂੰ। ਕਿਹਨੂੰ ਦਿਖਾਉਣਾ, ਸਹੀ ਗੱਲ ਆ, ਹਾਂ।
ਕਿਤੇ ਵਿਆਹ ਸ਼ਾਦੀ ਹੁੰਦਾ, ਚਲੋ ਕਿਤੇ ਮਜਬੂਰੀ ਹੋ ਗਈ ਮੰਨ ਲਿਆ ਕਰ, ਨਹੀਂ ਯਾਰ ਕੀ ਲੋੜ ਹੈ ਯਾਰ।
ਹਾਂ ਹਾਂ।
ਆਹ ਦਿਨ ਕੱਢੋ, ਹਨਾ, ਪਰਮਾਤਮਾ ਦੀ ਰਜ਼ਾ 'ਚ ਰਹਿ ਕੇ।
ਹੂੰ, ਸਹੀ ਗੱਲ ਆ ਜੀ। ਹੂੰ।
ਬਸ ਭੋਲਾਪਣ ਬੰਦੇ ਦਾ ਸੋਹਣਾ ਹੁੰਦਾ, ਸਧਾਰਨ ਬੰਦਾ ਬਹੁਤ ਵਧੀਆ ਲੱਗਦਾ।
ਹੂੰ। ਸਾਦਾ ਬੰਦਾ, ਸਹੀ ਗੱਲ ਹੈ।
ਬਸ ਸਾਦੇ ਰਹੋ। ਆਹ ਤਾਂ ਹੁਣ ਗੱਡੀਆਂ ਗੁੱਡੀਆਂ ਬਿਨਾਂ ਆਪਣਾ ਸਰ ਨੂੰ ਹਟ ਗਿਆ, ਨਹੀਂ ਇਹਨਾਂ ਦੀ ਵੀ ਲੋੜ ਹੈ ਹੀ ਨਹੀਂ ਯਾਰ।
ਸਰਨੋਂ ਹਟ ਗਿਆ, ਲੋੜ ਬਣ ਗਈ। ਹੂੰ।
ਜਿਹੜਾ ਕੁਛ ਸਾਈਕਲਾਂ 'ਤੇ ਸੀ ਨਾ, ਉਹ ਸਾਈਕਲਾਂ 'ਤੇ ਹੀ ਸੀ।
ਹੂੰ।
ਚਲੋ ਬਾਕੀ ਕਰਨਾ ਤਾਂ ਉਹਨੇ ਹੀ ਹੈ, ਕਰੇ ਕਰਾਵੇ ਆਪੇ ਆਪ, ਮਾਨਸ ਦੇ ਕੇ ਕੁਛ ਨਹੀਂ ਹੱਥ।
ਹੂੰ। ਹੂੰ।
ਬਾਕੀ ਸਾਰੇ ਭਰਾ ਉਪਰਾਲਾ ਜ਼ਰੂਰ ਕਰਿਆ ਕਰੋ, ਸੇਵਾ ਕਰਿਆ ਕਰੋ, ਹੈ ਨਾ, ਸਭ ਦਾ ਭਲਾ ਕਰੇ ਮੰਗਿਆ ਕਰੋ, ਸਭ ਦੀ ਇੱਜ਼ਤ ਕਰਿਆ ਕਰੋ।
ਹੂੰ।
ਜੇ ਕੋਈ ਉੱਚਾ ਨੀਵਾਂ ਬੋਲੇਗਾ ਉਹ ਤਾਂ ਮਾਫੀ ਚਾਹੁੰਦੇ ਹਾਂ ਜੀ।
ਹੂੰ। ਹੂੰ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।